ਇਹ ਦੇਖ ਲਓ ਬਈ, ਸੁਣ ਲਈ ਰੱਬ ਨੇ ਆਪਣੀ ਪੂਰੀ ਸੋਹਣੀ ਤੇ ਮੌਸਮ ਹੋ ਗਿਆ ਸਾਫ਼ ਤੇ ਹੁਣ ਸਾਹਮਣੇ ਦੇਖ ਰਿਹਾ ਬਿਲਕੁਲ ਨਿਆਗਰਾ ਫਾਲ ਤੇ ਨਿਆਗਰਾ ਫਾਲ ਦੇ ਪਰਲੇ ਪਾਸੇ ਉਹ ਅਮਰੀਕਾ ਹੈ, ਅੱਧਾ ਅਮਰੀਕਾ ਅੱਧਾ ਕੈਨੇਡਾ। ਹਾਂਜੀ, ਅੱਜ ਅਸੀਂ ਆਏ ਹੋਏ ਹਾਂ ਜੀ ਨਿਆਗਰਾ। ਵੈਸੇ ਤਾਂ ਤੁਸੀਂ ਇਹਨੂੰ ਨਿਆਗਰਾ ਫਾਲਸ ਦੇ ਨਾਂ ਨਾਲ ਜਾਣਦੇ ਹੋਵੋਗੇ ਕਿਉਂਕਿ ਝਰਨੇ ਕਰਕੇ ਇਹ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਵੈਸੇ ਤੁਹਾਨੂੰ ਦੱਸਦਾ, ਇਹ ਨਿੱਕਾ ਜਿਹਾ ਟਾਊਨ ਹੈਗਾ, ਟੋਰਾਂਟੋ ਤੋਂ ਕੋਈ ਡੇਢ ਸੌ ਕਿਲੋਮੀਟਰ ਦੂਰ ਹੈਗਾ ਤੇ ਇੱਥੇ ਅਸੀਂ ਸਪੈਸ਼ਲੀ ਆਏ ਹਾਂ ਜੀ ਅੱਜ ਖੁਸ਼ੀ ਦਾ ਬਰਥਡੇ ਸੈਲੀਬ੍ਰੇਟ ਕਰਨ ਦੇ ਲਈ।
ਤੇ ਤੁਸੀਂ ਵੀ ਸੋਚਦੇ ਹੋਵੋਗੇ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ ਖੁਸ਼ੀ ਦੇ ਬਰਥਡੇ ਦੀ ਵਲੌਗ ਚੱਲ ਰਹੇ ਨੇ।
ਹਾਂਜੀ ਹਾਂਜੀ
ਅਸਲ 'ਚ ਛੋਟੇ ਛੋਟੇ ਮੂਮੈਂਟਸ ਹੀ ਐਵੇਂ ਦੇ ਸੀ, ਸਾਨੂੰ ਐਸੀ ਵੀ ਸਾਰੀਆਂ ਚੀਜ਼ਾਂ ਨੂੰ ਅਸੀਂ ਕੈਪਚਰ ਕਰੀਏ।
ਹੂੰ
ਸੋ ਅੱਜ ਅੱਜ ਵੈਸੇ ਪਰ ਤੇਈ ਸਤੰਬਰ ਹੀ ਅੱਜ।
ਹਾਂ, ਅੱਜ ਐਕਚੁਅਲ ਚ ਮਤਲਬ ਖੁਸ਼ੀ ਦਾ ਬਰਥਡੇ ਅੱਜ ਹੀ, ਅਸੀਂ ਸਪੈਸ਼ਲ ਉਸੇ ਡੇ ਕਰਕੇ ਆਏ।
ਸੋ ਤੁਸੀਂ ਮੈਨੂੰ ਅੱਜ ਵਧਾਈਆਂ ਦੇਣੀਆਂ ਨੇ।
ਅੱਜ ਵੀ ਤੁਸੀਂ ਵਧਾਈਆਂ ਦੇਣੀਆਂ ਖੁਸ਼ੀ ਨੂੰ ਇਹਦੇ ਜਨਮ ਦਿਨ ਦੀਆਂ, ਠੀਕ ਹੈ। ਬਰਥਡੇ ਵੀਕ ਜਿਵੇਂ ਤੈਨੂੰ ਕਿਹਾ ਸੀਗਾ ਪੂਰਾ ਚੱਲੂਗਾ, ਸੋ ਪੂਰੇ ਪੂਰਾ ਵੀਕ ਹੀ ਚੱਲ ਰਹੇ। ਤੇ ਪਹਿਲਾਂ ਅਸੀਂ ਸਾਰਿਆਂ ਨਾਲ ਮਤਲਬ ਪਹਿਲਾਂ ਮੀਟਅਪ ਦਾ ਵਲੌਗ ਸੀਗਾ, ਫਿਰ ਗਿਫਟਸ ਦਾ ਹੋ ਗਿਆ, ਉਦੋਂ ਬਾਅਦ 'ਚ ਇੱਕ ਦਿਨ ਚ ਦੋ ਤਿੰਨ ਲਗਾਤਾਰ ਵਲੌਗ ਹੋ ਗਏ ਹਨ।
ਬਰਥਡੇ ਵੀਕ। ਹਾਂਜੀ।
ਸੋ ਅੱਜ ਅਸੀਂ ਤੁਹਾਨੂੰ ਨਿਆਗਰਾ ਜਿਹੜਾ ਟਾਊਨ ਹੈ ਇਹ ਘੁਮਾਉਂਦੇ ਆ ਤੇ ਨਾਲ ਨਾਲ ਆਪਾਂ ਖੁਸ਼ੀ ਦਾ ਬਰਥਡੇ ਸੈਲੀਬ੍ਰੇਟ ਕਰਨਾ, ਕੇਕ ਕੱਟਣਾ। ਸੋ ਦੇਖਦੇ ਹਾਂ ਕਿਵੇਂ ਰਹਿੰਦਾ ਆਪਣਾ ਦਿਨ। ਸੋ ਨਿਆਗਰਾ 'ਚ ਜਿਹੜੇ ਘਰ-ਬਾਰ ਆ ਜੀ ਉਹ ਕੁਛ ਇਹੋ ਜਿਹੇ ਹੈਗੇ ਤੇ ਅਮਰੀਕਾ ਦੇ ਬਿਲਕੁਲ ਬਾਰਡਰ ਤੇ ਵਸਿਆ ਹੋਇਆ, ਬਹੁਤ ਸੋਹਣਾ ਜਿਹਾ ਸ਼ਾਂਤ ਜਿਹਾ ਇਹ ਕਸਬਾ ਹੈਗਾ, ਟਾਊਨ ਸ਼ਹਿਰ ਕਹਿ ਸਕਦੇ ਹਾਂ ਜਿਵੇਂ।
ਕਿਵੇਂ ਬਾਈ ਜੀ?
ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੇ ਇੱਥੇ ਆਏ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੈ?
ਬਹੁਤ ਵਧੀਆ ਬਾਈ, ਹਾਂਜੀ ਹਾਂਜੀ ਹਾਂਜੀ।
ਇੱਥੇ ਆਏ ਆ ਸਾਡੇ ਮਿੱਤਰ ਨਰੂਪ ਕੋਲੇ, ਪਹਿਲਾਂ ਵੀ ਤੁਸੀਂ ਇਹਨਾਂ ਨੂੰ ਦੇਖਿਆ ਸੀਗਾ, ਇਹ ਆਪਾਂ ਨੂੰ ਸੀ ਆਪਣਾ ਟੋਰਾਂਟੋ ਡਾਊਨਟਾਊਨ ਘੁਮਾਇਆ ਸਾਰਾ, ਹਨਾ।
ਜੀ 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 ਜੀ।
ਤੇ ਅੱਜ ਹਾਂਜੀ ਕੀ ਪਲਾਨ ਹੈ ਹੁਣ ਅੱਜ ਦਾ?
ਅੱਜ ਵੀਰ ਜੀ ਪਲਾਨ ਹੈਗਾ ਆਪਾਂ ਪਹਿਲਾਂ ਡਾਊਨਟਾਊਨ ਜਾਣਾ ਅਤੇ ਫਿਰ ਉਸ ਤੋਂ ਬਾਅਦ ਜਿਵੇਂ ਸਭ ਨੂੰ ਪਤਾ ਹੀ ਹੈ ਕਿ ਹਾਂਜੀ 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 ਹਾਂਜੀ।
ਅੱਛਾ ਜੀ, ਇੱਥੇ ਇੱਥੇ ਦਾ ਵੀ ਡਾਊਨਟਾਊਨ ਹੈਗਾ, ਠੀਕ ਆ।
ਫਿਰ ਉਸ ਤੋਂ ਬਾਅਦ ਪਤਾ ਕਿ ਅੱਜ ਦੀ ਦਾ ਜਨਮ ਦਿਨ ਹੈ ਅਤੇ ਉਸ ਤੋਂ ਬਾਅਦ ਆਪਾਂ ਕੇਕ ਪਿਕ ਕਰਕੇ ਫਿਰ ਆਪਾਂ ਬੈਸਟ ਲੋਕੇਸ਼ਨ ਦੇ ਉੱਪਰ ਉਹਦੀ ਲਾਈਕ ਕੇਕ ਕੱਟਾਂਗੇ ਅਤੇ ਉਸ ਤੋਂ ਬਾਅਦ ਆਪਾਂ ਹੋਰ ਸੋਹਣੀ ਸੋਹਣੀ ਇਹਦੇ ਵੀ ਕੱਟਣਾ, ਸਾ ਕੋਈ ਜਗ੍ਹਾ ਛੱਡਣੀ ਨਹੀਂ ਆਪਾਂ ਨੇ।
ਹੂੰ ਹਾਂ, ਕੇਕ ਕੱਟਾਂਗੇ। ਹਾਂ, ਸੀ ਐਨ ਟਾਵਰ ਤੇ ਵੀ ਕੱਟਣਾ ਹੈ, ਨਿਆਗਰਾ ਫਾਲ ਤੇ ਵੀ ਕੱਟਣਾ ਹੈ, ਸਾਰੇ ਕਿਤੇ ਕੱਟ ਦੇਣੇ ਕੈਨੇਡਾ ਦੀ।
ਹਾਂਜੀ ਹਾਂਜੀ।
ਠੀਕ ਆ,
ਕੈਨੇਡਾ ਵੀ ਕਹੂਗਾ ਕਾਹ ਤੋਂ ਆ ਗਏ ਇੱਥੇ।
ਕੈਨੇਡਾ ਵੀ ਕੋਈ ਨਿਕਲਦੇ ਕਿਉਂ ਨਹੀਂ ਹੈ। ਚਲਿਏ ਫਿਰ, ਆ ਜਾਓ।
ਹਾਂਜੀ ਹਾਂਜੀ, ਆ ਜਾਓ।
ਨਾਲੇ ਮੈਂ ਤੁਹਾਨੂੰ ਜੀ ਘਰ-ਬਾਰ ਮਾੜੇ ਜਿਹੇ ਤੁਰਦੇ ਤੁਰਦੇ ਦਿਖਾ ਦਾਂ ਤੇ ਬੜਾ ਪਿਆਰਾ ਜਿਹਾ ਲੱਗਿਆ ਸਾਨੂੰ, ਹਨਾ ਮਤਲਬ। ਤੇ ਦੇਖੋ ਕਿੱਡੇ ਸੋਹਣੇ ਘਰ ਆ। ਇਹ ਪਿੰਡ ਹੈ ਬਾਈ, ਹਨਾ, ਜਿਹੜਾ ਇਹ ਚੀਜ਼ ਆ। ਆਹ ਤਾਂ ਮਤਲਬ ਮੈਂ ਵੈਸੇ ਤਾਂ ਟਾਊਨ ਆ, ਮਤਲਬ ਇਹਨੂੰ ਪਿੰਡ ਕਹਿ ਸਕਦੇ ਆ ਅਨਰੂਪ।
ਹਾਂਜੀ, ਇੱਕ ਟਾਊਨ। ਹਾਂਜੀ ਹਾਂਜੀ
ਆ ਤਾਂ ਜਿਵੇਂ ਇੰਨਾ ਸ਼ਾਂਤ ਹੈ, ਕੋਈ ਗੱਡੀ ਵੀ ਨਹੀਂ ਯਾ, ਸਾਰੇ ਹੀ ਇੰਨਾ ਸ਼ਾਂਤ ਆ ਇਹ ਰੈਜ਼ੀਡੈਂਸ਼ੀਅਲ ਏਰੀਆ।
ਹਾਂਜੀ, ਜਿਵੇਂ ਸ਼ਾਂਤੀ ਹੈ। ਹਾਂਜੀ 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 ਹਾਂਜੀ, ਨਾਇਗਰਾ ਦੇ। ਹਾਂਜੀ ਜ
ਇਹੋ ਜਿਹੇ ਘਰ ਆ ਜੀ, ਜਮਾ ਪਿੰਡਾਂ ਵਾਲਾ ਇਲਾਕਾ ਲੱਗਦਾ। ਦੇਖੋ ਕਿੱਡੇ ਸੋਹਣੇ ਘਰ ਆ, ਬੜਾ ਸ਼ਾਂਤ ਜਿਹਾ। ਅਸੀਂ ਨਾ ਤੁਰਦੇ ਜਾਂਦੇ ਜਾਂਦੇ ਹੁਣ ਆਹ ਪੁਰਾਣੇ ਘਰ ਦੇਖ ਰਹੇ ਹਾਂ, ਇੰਨੇ ਕੁ ਪੁਰਾਣੇ ਘਰ ਆ ਬਾਈ ਅਨਰੂਪ ਦੱਸ ਰਹੇ ਆ। ਜਿਵੇਂ ਅਸੀਂ ਕੈਸਲ ਮੋਰ 'ਚ ਤੁਹਾਨੂੰ ਦਿਖਾਇਆ ਸੀ, ਉੱਥੇ ਹੋਰ ਤਰ੍ਹਾਂ ਡਿਫਰੈਂਟ ਤਰ੍ਹਾਂ ਦਾ ਕਿੰਨੇ ਖੁੱਲ੍ਹਾ ਤਾਂ ਵੈਸੇ ਇਹ ਵੀ ਹੈ, ਪਰ ਉਹ ਨਵਾਂ ਏਰੀਆ ਸਾਰਾ ਸੀ ਹਨਾ, ਤੇ ਇਹਦਾ ਤਾਂ ਇੱਕ ਡਿਫਰੈਂਟ ਸਟਾਈਲ ਆ ਮਤਲਬ ਨਿਆਗਰਾ ਆ ਕੇ ਇੱਥੇ ਹਨਾ। ਤੇ ਹੁਣ ਇੱਕ ਅਸੀਂ ਅੱਜ ਸਾਡੇ ਇੱਕ ਹੋਰ ਮਿੱਤਰ ਨੂੰ ਮਿਲਾਉਣਾ ਹੈਗਾ, ਤੇ ਉਹ ਵੀ ਇੱਥੇ ਨਿਆਗਰਾ ਹੀ ਰਹਿੰਦੇ ਆ, ਤੇ ਨਾਲ ਡਾਊਨਟਾਊਨ ਚੋਂ ਕੇਕ ਲੈਂਦੇ ਆ, ਨਾਲ ਜਾਂਦੇ ਜਾਂਦੇ ਫਿਰ ਸਾਰਾ ਤੁਰਦੇ ਤੁਰਦੇ ਦੇਖਦੇ ਜਾਵਾਂਗੇ ਹਨਾ।
ਨਾਲੇ ਤੁਹਾਨੂੰ ਵੀ ਪਤਾ ਲੱਗ ਜੂਗਾ ਕਿ ਨਿਆਗਰਾ ਦੇ ਵਿੱਚ ਨਿਆਗਰਾ ਫਾਲਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਦੇਖਣ ਵਾਲੀਆਂ ਜਗ੍ਹਾਵਾਂ ਨੇ। ਸੋ ਆਪਾਂ ਵਧੀਆ ਜੀ ਲੋਕੇਸ਼ਨ ਦੇਖੀ ਆ।
ਹਾਂਜੀ,
ਸੋ ਜਿਵੇਂ ਕੱਲ੍ਹ ਨੂੰ ਤੁਹਾਡੀ ਐਨੀਵਰਸਰੀ, ਬੱਚਿਆਂ ਦੇ ਬਰਥਡੇ, ਉੱਥੇ ਤੁਸੀਂ ਵੀ ਸੈਲੀਬ੍ਰੇਟ ਕਰ ਸਕਦੇ ਹੋ।
ਵੀ ਇਕੱਲੇ ਫਾਲਸ ਤੋਂ ਬਿਨਾਂ ਹੋਰ ਕੀ ਕੁਛ ਘੁੰਮਣ ਵਾਲਾ ਇੱਥੇ?
ਹਾਂਜੀ।
ਜਿਵੇਂ ਨਾ ਪਿੰਡ ਸ਼ਾਂਤ ਸੀਗਾ, ਮੈਨੂੰ ਲੱਗਦਾ ਇਹ ਸ਼ਹਿਰ ਵੀ ਸ਼ਾਂਤ ਹੀ ਹੈਗਾ। ਤੇ ਨਿਆਗਰਾ ਉੱਥੇ ਸਕਰੀਨ ਤੇ ਆ ਰਿਹਾ ਸੀ ਜਿਹੜਾ ਫਾਲਸ ਹੈ ਵੀ ਪੰਜ ਮਿੰਟ ਦੀ ਵਾਕ ਹੈ ਇੱਥੋਂ। ਵੈਸੇ ਤਾਂ ਸਾਡਾ ਅੱਜ ਯਾਰ ਮਨ ਕਰਦਾ ਸੀ ਵੀ ਨਿਆਗਰਾ ਫਾਲਸ ਵੀ ਥੋੜ੍ਹਾ ਜਿਹਾ ਦੇਖ ਕੇ ਆਈਏ, ਪਰ ਕੀ ਕਰੀਏ ਮੀਂਹ ਨਹੀਂ, ਉਹਦੇ ਪੰਜ ਮਿੰਟ ਵਾਕ ਟੂ ਫਾਲਸ, ਮੀਂਹ ਨਹੀਂ ਖੜਾ ਛੱਡ ਰਿਹਾ, ਮੀਂਹ ਬਹੁਤ ਤੇਜ਼ ਹੋ ਗਿਆ।
ਉਰੇ ਤਾਂ ਵੈਸੇ ਵੀਕਐਂਡ ਵਾਲੇ ਦਿਨ ਤਾਂ ਬੜਾ ਰਸ਼ ਰਹਿੰਦਾ।
ਹੂੰ ਮੈਨੂੰ ਐਂ ਲੱਗਦਾ ਅੱਜ ਵੀ ਖੁਸ਼ੀ ਦਾ ਬਰਥਡੇ ਸੜਕਾਂ ਤੇ ਰੁਲੂਗਾ। ਨਹੀਂ, ਹਮੇਸ਼ਾ ਇੱਕੋ ਹੀ ਸ਼ਿਕਾਇਤ ਹੁੰਦੀ ਹੈ ਵੀ ਯਾਰ ਆਪਾਂ ਸੜਕਾਂ ਤੇ ਨਹੀਂ ਭੱਜਣਾ, ਕਿਤੇ ਬੈਠਾਂਗੇ ਆਰਾਮ ਨਾਲ। ਤੇ ਮੀਂਹ ਆ ਰਿਹਾ ਹੁਣ ਬੱਸ
ਯਾਦ ਆ ਪਿਛਲੀ ਵਾਰੀ ਦੁਬਈ ਸੀ, ਅਜੀਤ ਕਹਿੰਦਾ ਬਹੁਤ ਵਧੀਆ ਬਰਥਡੇ ਰਹੂ ਖੁਸ਼ੀ ਤੇਰਾ, ਬਹੁਤ ਵਧੀਆ ਬਰਥਡੇ ਰਹੂ। ਸਾਰਾ ਸਾਰਾ ਬਰਥਡੇ ਸੜਕਾਂ ਤੇ ਰੱਖਿਆ ਮੇਰਾ।
ਸਾਰਾ ਬਰਥਡੇ ਸੜਕਾਂ ਤੇ ਲੰਘ ਗਿਆ। ਤੇ ਅੱਜ ਦੇਖ ਲਓ ਹੁਣ ਇਹ ਬੱਸ ਸਟਾਪ ਜੇ ਬਣੇ ਹੁੰਦੇ ਆ ਨਾ, ਇਹਦੇ 'ਚ ਖੜੇ ਆ, ਗਲਾਸ ਲੱਗਿਆ ਹੋਇਆ। ਇੰਨਾ ਕੁ ਤੇਜ਼ ਮੀਂਹ ਹੈ, ਇੰਨਾ ਕੁ ਤੇਜ਼ ਮੀਂਹ ਹੈ। ਚੱਲ ਖੈਰ ਜੇ ਦਿਨ ਪਿਆ ਹੈਗਾ ਸਾਡੇ ਕੋਲ, ਅਸੀਂ ਕੇਕ ਹੀ ਕੱਟਣਾ ਅੱਜ, ਕਰਨਾ ਕੁਛ ਨਹੀਂ ਹੈਗਾ ਹੋਰ ਸੋਚਿਆ ਘੁੰਮਣ ਫਿਰਨ ਦਾ, ਫਿਰ ਕੁਛ ਵੀ ਨਹੀਂ ਕਰਦੇ ਹਨਾ। ਇਹ ਦੇਖੋ ਬਹੁਤ ਤੇਜ਼ ਮੀਂਹ ਆ ਯਾਰ, ਹੁਣ ਸ਼ੁਕਰ ਹੈ ਖੁਸ਼ੀ ਹਟ ਜੇ, ਫੇਰ ਆਪਾਂ ਕਿਤੇ ਜਾ ਸਕਦੇ ਹਾਂ।
ਆ ਨਾਲੇ ਵੈਦਰ ਤੇ ਤਾਂ ਦਿਖਾਈ ਨਹੀਂ ਹੋਇਆ ਸੀ, ਸੋ ਤਾਂ ਹੀ ਕਹਿੰਦੇ ਨੇ ਕੈਨੇਡਾ ਦੇ ਵੈਦਰ ਦਾ ਕੁਛ ਨਹੀਂ ਪਤਾ।
ਇਹ ਕੈਨੇਡਾ ਹੈ। ਮੌਸਮ ਜੀ ਥੋੜ੍ਹਾ ਜਿਹਾ ਕੁਛ ਸੈੱਟ ਹੋਇਆ ਤੇ ਹੁਣ ਪਹੁੰਚੇ ਅਸੀਂ ਅਸਲ ਰੌਣਕ ਵਾਲੀ ਜਗ੍ਹਾ ਤੇ। ਤੇ ਇਹ ਹੈ ਜੀ ਡਾਊਨਟਾਊਨ ਇੱਥੋਂ ਦਾ, ਜਿਹਨੂੰ ਟੂਰਿਸਟ ਸਾਰੇ ਘੁੰਮਣ ਫਿਰਨ ਦੇ ਲਈ ਆਉਂਦੇ ਆ।
ਅੱਜ ਇਹ ਮੰਨ ਕੇ ਚੱਲੋ ਕਿ ਜਿਵੇਂ ਵੀਕ ਡੇ ਚੱਲ ਰਿਹਾ ਤਾਂ ਇਹ ਹਜੇ ਵੀ ਇੰਨੀ ਰੌਣਕ ਹੈ, ਤੇ ਵੀਕਐਂਡ ਵਾਲੇ ਦਿਨ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਜਮਾਂ ਵੀ।
ਹਾਂਜੀ ਹਾਂਜੀ ਹਾਂਜੀ। ਅੱਛਾ,
ਹਾਂਜੀ, ਇੰਨਾ ਰਸ਼ ਹੁੰਦਾ ਕਿ ਪੁਲਿਸ ਵਾਲਿਆਂ ਨੂੰ ਆ ਕੇ ਲੈ ਕੇ ਇੱਥੇ ਜਿਹੜੇ ਆਪਣਾ ਏਰੀਆ ਨੇ ਉਹਨੂੰ ਬਲੌਕ ਕਰਨਾ ਪੈਂਦਾ।
ਵੈਸੇ ਮੈਂ ਇਹ ਵੀ ਸੁਣਿਆ ਕਹਿੰਦੇ ਵੀ ਜਿਹੜੀ ਇੱਥੋਂ ਦੀ ਉਹ ਆ ਨਾਈਟ ਲਾਈਫ ਵੱਧ ਦੇਖਣ ਵਾਲੀ ਹੁੰਦੀ ਆ ਨਿਆਗਰਾ ਦੀ ਹਨਾ।
ਹਾਂਜੀ ਹਾਂਜੀ, ਨਾਈਟ ਲਾਈਫ ਤਾਂ ਇਹਨਾਂ ਦੀ।
ਇਹ ਅਨਰੂਪ ਜਮਾਂ ਮੇਨ ਸਟਰੀਟ ਹੈਗੀ ਇਹ ਜਿਹੜੀ, ਮਤਲਬ ਇਹ ਆ।
ਹਾਂਜੀ ਹਾਂਜੀ ਹਾਂਜੀ, ਸਾਰੀ ਮੇਨ ਸਟਰੀਟ ਆ ਗਈ ਜਿੱਥੇ ਜਿਹੜੇ ਸਾਰੇ ਲੋਕ ਆਉਂਦੇ ਨੇ ਤੇ ਆਪਣਾ ਇੰਜੋਏ ਕਰਨ ਆਉਂਦੇ ਨੇ ਸਪੈਸ਼ਲ।
ਠੀਕ ਆ।
ਹਾਂਜੀ ਹਾਂਜੀ
ਇੱਥੇ ਮੈਨੂੰ ਲੱਗਦਾ ਵੱਧ ਦੇਖਣ ਨੂੰ ਕਸੀਨੋ ਕਸੂਨੋ ਹੀ ਵੱਧ ਦੇਖਣ ਨੂੰ ਮਿਲ ਰਿਹਾ ਹਨਾ।
ਹਾਂਜੀ ਹਾਂਜੀ, ਉਹ ਦੇਖੋ ਤੁਹਾਨੂੰ ਕਸੀਨੋ ਸਾਹਮਣੇ ਦਿਖ ਰਿਹਾ ਹੋਊਗਾ।
ਹਾਂ ਹਾਂ ਹਾਂ, ਕਸੀਨੋ।
ਤੇ ਇੱਥੇ ਕਾਫੀ ਲਾਈਕ ਜਦੋਂ ਲੋਕ ਆਉਂਦੇ ਨੇ, ਮੰਨ ਲਓ ਅਮਰੀਕਾ ਤੋਂ ਆਉਂਦੇ ਨੇ ਜਾਂ ਹੋਰ, ਤਾਂ ਇੱਥੇ ਕਸੀਨੋ ਪੱਕਾ ਹੋ ਕੇ ਜਾਂਦੇ ਨੇ।
ਹਾਂ, ਅੱਛਾ।
ਹਾਂਜੀ, ਸਭ ਤੋਂ ਜ਼ਿਆਦਾ ਪਪੂਲਰ ਕਸੀਨੋ ਹੈਗੇ ਨੇ ਇੱਥੇ।
ਜਿਵੇਂ ਟੋਰਾਂਟੋ ਹੋਰ ਉੱਥੇ ਵੀ ਹੋਣੇ ਵੈਸੇ ਤਾਂ।
ਹਾਂਜੀ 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 ਹਾਂਜੀ, ਉੱਥੇ ਵੀ ਹੈਗੇ ਨੇ।
ਅੱਛਾ, ਪਰ ਇੱਥੇ ਇੱਥੋਂ ਦੇ ਫੇਮ ਵਧੀਆ ਮੰਨੇ ਗਏ ਆ।
ਹਾਂਜੀ ਹਾਂਜੀ, ਇੱਥੋਂ ਫੇਮਸ ਹੈ।
ਓਕੇ, ਲੈ ਵੀ ਦੇਖ ਲਈਏ ਮੇਲਾ ਸਾਰਾ। ਤੇ ਦਿਨ ਹੀ ਇਹਨਾਂ ਨੇ ਤਾਂ ਰਾਤ ਵਾਲਾ ਮਾਹੌਲ ਬਣਾ ਰੱਖਿਆ, ਚਮਕ ਦਮਕ ਪੂਰੀ, ਲਾਈਟਾਂ ਲੂਟਾਂ ਚੱਲਦੀਆਂ ਦੇਖੋ।
ਜਿਹੜੀ ਚੀਜ਼ ਬਾਰੇ ਜਿਵੇਂ ਸੁਣਦੇ ਹੁੰਦੇ ਨਾ, ਵੈਸੇ ਸੁਣਿਆ ਸੀਗਾ ਇੱਥੇ ਕਹਿੰਦੇ ਵੀ ਵੀ ਰਾਤ ਨੂੰ ਦੇਖਿਆ ਜਾਵੇ। ਅਸੀਂ ਅੱਜ ਵੈਸੇ ਰਾਤ ਤੱਕ ਹੀ ਰਹਿਣਾਗਾ। ਜਿਹੜੀ ਇੱਥੋਂ ਦੀ ਟੋਰਾਂਟੋ ਦਾ ਥੋੜਾ ਨਿਆਗਰਾ ਫਾਲ ਦਾ ਰਾਤ ਦਾ ਵਿਊ ਹੈ ਨਾ, ਉਹ ਵੀ ਦੇਖ ਕੇ ਜਾਵਾਂਗੇ, ਕੋਸ਼ਿਸ਼ ਕਰਾਂਗੇ ਤੁਰ ਫਿਰ ਕੇ, ਮੌਸਮ ਸਹੀ ਰਵੇ ਸਾਰਾ ਦੇਖਦੇ ਹਾਂ। ਜਿਹੜਾ ਨਾ ਇਹ ਸ਼ਹਿਰ ਹੈਗਾ ਨਿਆਗਰਾ, ਤੇ ਇਹ ਅੰਟਾਰੀਓ ਵਾਲਿਆਂ ਦਾ ਜਾਂ ਟੋਰਾਂਟੋ ਦੇ ਨੇੜੇ ਦਾ ਤੁਸੀਂ ਲਾਸ ਵੇਗਸ ਕਹਿ ਸਕਦੇ ਹੋ, ਸੇਮ ਵਾਈਬ ਆ। ਵੈਸੇ ਹਜੇ ਅਸੀਂ ਗਏ ਤਾਂ ਹੈ ਨਹੀਂ ਲਾਸ ਵੇਗਸ, ਦੇਖਿਆ ਨਹੀਂ ਯੂ ਐਸ 'ਚ, ਕਿਉਂਕਿ ਯੂ ਐਸ ਹਜੇ ਸਾਡਾ ਚੱਕਰ ਹੀ ਨਹੀਂ ਵੱਜਿਆ, ਪਰ ਸੁਣਦੇ ਆ, ਫੋਟੋ 'ਚ ਦੇਖਦੇ ਆ ਨਾ ਵੀ ਲਾਸ ਵੇਗਸ ਐਵੇਂ ਆ, ਕੈਸੀਨੋ ਹੋਰ ਇਹੋ ਜੀ ਲਾਈਫ, ਸੇਮ ਵਾਈਬ ਇੱਥੇ ਆ ਰਹੀ ਆ ਸਾਰਾ ਕੁਝ।
ਇਹ ਵੀਰ ਜੀ ਮੂਵੀ ਲੈਂਡ ਨਾਇਗਰਾ ਫਾਲਸ ਦਾ, ਜਿਵੇਂ ਆਪਾਂ ਪਹਿਲਾਂ ਦੇਖ ਚੁੱਕੇ ਹਾਂ ਲੰਡਨ ਦੇ ਵਿੱਚ ਮੈਦਾਮ ਸ਼ਾਹ ਦਾ, ਜਿਵੇਂ ਉੱਥੇ ਹਰੇਕ ਲਾਈਕ ਸੈਲੀਬ੍ਰਿਟੀਜ਼ ਦੇ ਸਟੈਚੂ ਵਗੈਰਾ ਲੱਗੇ ਹੋਏ ਨੇ, ਤੇ ਉਵੇਂ ਹੀ ਇੱਥੇ ਲਾਈਕ ਸੇਮ ਕਨਸੈਪਟ ਨੂੰ ਰਿਪਰੈਜ਼ੈਂਟ ਕੀਤਾ ਹੋਇਆ ਇਹਨਾਂ ਨੇ ਵੀ।
ਹਾਂਜੀ ਹਾਂਜੀ ਹਾਂ,
ਤੇ ਜਿਵੇਂ ਆਪਾਂ ਦੇਖ ਸਕਦੇ ਅੰਦਰ ਜਾ ਕੇ, ਜਿਵੇਂ ਆਪਣੇ ਬਾਲੀਵੁੱਡ ਦੇ ਜਿਹੜੇ ਕਲਾਕਾਰ ਨੇ, ਜਿਵੇਂ ਸਲਮਾਨ ਖਾਨ, ਕਟਰੀਨਾ ਕੈਫ, ਸਭ ਦੇ ਇੱਥੇ ਸਟੈਚੂ ਬਣੇ ਹੋਏ ਨੇ ਅੰਦਰ। ਤੇ ਹੋਰ ਵੀ ਜਿਹੜੇ ਇੰਟਰਨੈਸ਼ਨਲ ਜਿਹੜੇ ਹੋਰ ਜਿਹੜੇ ਸੈਲੀਬ੍ਰਿਟੀਜ਼ ਨੇ, ਪਪੂਲਰ ਸੈਲੀਬ੍ਰਿਟੀਜ਼ ਨੇ, ਸਭ ਦੇ ਸਟੈਚੂ ਬਣੇ ਹੋਏ ਨੇ ਇੱਥੇ।
ਠੀਕ ਆ ਠੀਕ ਆ, ਇਸੇ ਕਰਕੇ ਮੂਵੀ ਲੈਂਡ ਹੈ,
ਹਾਂਜੀ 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 ਇਸ ਕਰਕੇ ਇਹਨੂੰ ਇੱਕ ਮੂਵੀ ਲੈਂਡ ਕਹਿੰਦੇ ਵੀ ਸਾਰੇ ਕਲਾਕਾਰਾਂ ਨੂੰ ਇੱਕ ਲੈਂਡ ਦੇ ਵਿੱਚ ਇਕੱਠਾ ਕੀਤਾ ਗਿਆ।
ਇੱਕ ਥਾਂ ਹੈ। ਯਾ
ਹਾਂਜੀ।
ਇੱਥੇ ਦਾ ਨਾ ਜਿਹੜਾ ਫਾਲ ਹੈਗਾ, ਜਿਹਨੂੰ ਨਿਆਗਰਾ ਫਾਲ ਬੋਲਦੇ, ਬਿਲਕੁਲ ਸਾਡੇ ਸਾਹਮਣੇ ਉਹ ਉੱਥੇ ਦਿਖ ਹੀ ਜਾਂਦਾ ਸਾਨੂੰ, ਪਰ ਉਹ ਅੱਜ ਨਹੀਂ ਦਿਖਾਉਣਾ, ਉਹ ਕਿਸੇ ਹੋਰ ਦਿਨ ਸਪੈਸ਼ਲ ਜਾਵਾਂਗੇ ਅਸੀਂ ਤੇ ਪੂਰਾ ਦਿਨ ਉੱਥੇ ਸਪੈਂਡ ਕਰਾਂਗੇ, ਤਾਂ ਕਿਉਂਕਿ ਟੋਰਾਂਟੋ 'ਚ ਸਾਡੇ ਕੋਲ ਦਿਨ ਕਾਫੀ ਹੈ ਹਨਾ, ਤੇ ਤੁਹਾਨੂੰ ਦਿਖਾ ਕੇ ਜਾਣਾ। ਅੱਜ ਤਾਂ ਸਿਰਫ ਬਰਥਡੇ ਕਰਕੇ ਸੀਗਾ ਤੇ ਅਸੀਂ ਆਏ ਹੋਏ ਸੀਗੇ। ਤੇ ਅੱਜ ਅਸੀਂ ਇੱਥੇ ਇੱਕ ਟਾਵਰ ਤੇ ਚੱਲੇ ਆ, ਜਿਵੇਂ ਦਾ ਸੀ ਐਨ ਟਾਵਰ ਆ, ਕਹਿੰਦੇ ਇੱਥੇ ਵੀ ਇੱਕ ਟਾਵਰ ਬਣਿਆ ਹੋਇਆ ਹੈਗਾ, ਤੇ ਉਹਦੇ ਤੇ ਮਤਲਬ ਉੱਥੋਂ ਫਾਲ ਦਾ ਵਿਊ ਵਧੀਆ ਦਿਖਦਾ, ਤੇ ਉਹ ਦੇਖ ਕੇ ਆਉਂਦੇ ਆ ਜੀ ਕਿਵੇਂ ਦਾ। ਵੈਸੇ ਅੱਜ ਦੇ ਦਿਨ ਨਾ ਅਸੀਂ ਜਾ ਤਾਂ ਸਕਦੇ ਸੀਗੇ ਸੀ ਐਨ ਟਾਵਰ ਦਾ, ਸੋਚਿਆ ਹੀ ਜਾਂਦਾ ਵੀ ਟੋਰਾਂਟੋ ਚਲੇ ਜਾਂਦੇ ਆ, ਤੇ ਉਹ ਜਾਂ ਬੈਸਟ ਆਪਸ਼ਨ ਲੱਗੀ ਜਾਂ ਸਾਨੂੰ ਇਹ ਲੱਗੀ। ਇੱਥੇ ਫਿਰ ਇਹ ਲੱਗਿਆ ਵੀ ਇੱਥੇ ਫਨ ਵੀ ਆ, ਨਾਲ ਇੱਥੇ ਰੈਸਟੋਰੈਂਟ ਲੋਕੇਸ਼ਨ ਜਿੱਥੇ ਜ਼ਿਆਦਾ ਸਾਨੂੰ ਪਿਆਰੀਆਂ ਵਧੀਆ ਲੱਗੀਆਂ, ਤੇ ਰੈਸਟੋਰੈਂਟ ਜ਼ਿਆਦਾ ਵਧੀਆ ਖਾਣ ਪੀਣ ਨੂੰ ਹਨਾ, ਵੀ ਸਾਨੂੰ ਅਸੀਂ ਦਿਨ ਵਧੀਆ ਸਪੈਂਡ ਹੋ ਸਕਦਾ। ਤੇ ਸੀ ਐਨ ਟਾਵਰ ਵਰਗਾ ਮਾਹੌਲ ਇੱਕ ਇੱਥੇ ਵੀ ਹੈ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਹੁਣ। ਲਓ ਜੀ, ਬਿਲਕੁਲ ਪਹੁੰਚ ਕੇ ਕੋਲ ਇਹਦੇ, ਤੇ ਨਾਮ ਸਕਾਈ ਲਾਨ, ਤੇ ਅਸਮਾਨ 'ਚ ਦੇਖੋ ਬੱਦਲਾਂ ਦੇ ਵਿੱਚ ਬਿਲਕੁਲ, ਤੇ ਉੱਪਰ ਜਾ ਕੇ ਹਾਂਜੀ
ਤੇ ਜਿਹੜਾ ਸੀ ਐਨ ਟਾਵਰ ਹੈ ਨਾ, ਉਹ ਇਹਨੂੰ ਦੇਖ ਕੇ ਬਣਿਆ, ਮਤਲਬ ਇਹਦੀ ਕਾਪੀ ਕੀਤੀ ਉਹਨਾਂ ਨੇ, ਪਰ ਉਹ ਬਹੁਤ ਵੱਡਾ ਬਣਿਆ ਇਹਦੇ ਤੋਂ, ਇਹ ਬਹੁਤ ਛੋਟਾ, ਮਤਲਬ ਇਹਨੂੰ ਰਿਪਰੈਜ਼ੈਂਟ ਕਰਦਾ।
ਸੀ ਸੀ ਐਨ ਟਾਵਰ ਦਾ ਬਾਹਲਾ ਉੱਚਾ ਹੈ ਨਾ, ਗਰਦਨ ਦੁਖਣ ਲੱਗ ਜਾਂਦੀ ਉੱਪਰ ਦੇਖਦੇ।
ਹੂੰ।
ਆਉਣ ਵਾਲੇ ਵਲੌਗ 'ਚ ਦਿਖਾਉਂਦੇ ਆ ਤੁਹਾਨੂੰ ਇਹ। ਅੱਜ ਇਹ ਮਿੰਨੀ ਮਿੰਨੀ ਸੀ ਐਨ ਦਿਖਾ ਕੇ ਲਈਏ ਤੁਹਾਨੂੰ ਉੱਪਰੋਂ, ਨਾਲੇ ਨਿਆਗਰਾ ਫਾਲ ਦਿਖੂਗਾ ਉੱਪਰੋਂ। ਟਿਕਟ ਤੁਹਾਨੂੰ ਅੰਦਰ ਜਾ ਕੇ ਦੱਸਦੇ ਆ ਜੀ ਇਹਦੀ ਕਿੰਨੀ ਹੈਗੀ।
ਟਿਕਟ ਲੈਂਦੇ ਆ ਇਹਦੀ ਵੀ ਉੱਪਰ ਜਾਣ ਦੀ। ਟਾਈਮ ਵੀ ਪਤਾ ਨਹੀਂ ਕਿੰਨਾ ਲੱਗੂਗਾ, ਵੇਟਿੰਗ ਟਾਈਮ ਪੀਰੀਅਡ ਨਾ ਹੋਵੇ। ਆ ਸਾਹਮਣੇ ਕਾਊਂਟਰ ਹੈ, ਮੈਨੂੰ ਲੱਗਦਾ ਘੱਟ ਹੀ ਹੈ, ਵੀਹ ਕੁ ਡਾਲਰ ਟਿਕਟ ਹੈ, ਸਸਤਾ ਹੀ ਹੈ ਸੌਦਾ। ਵੈਸੇ ਟਿਕਟ ਦੱਸਦੇ ਉੱਨੀ ਡਾਲਰ ਤੇ ਟੈਕਸ ਪਾ ਕੇ ਪਈ ਹੈ ਬਾਈ ਦੀ ਹੈ ਖੁਸ਼ੀ ਛਿਆਹਠ ਡਾਲਰ ਦੀਆਂ ਪਈਆਂ, ਠੀਕ ਹੈ, ਪੈਂਤੀ ਛੱਤੀ ਸੌ ਰੁਪਈਆ।
ਹਾਂਜੀ, ਆਪਾਂ ਨੂੰ ਪਈ ਆ।
ਵਿਊ ਦੇਖ ਆਵਾਂਗੇ।
ਇਹਦੀ ਤਾਂ ਟਿਕਟ ਬਹੁਤ ਸਸਤੀ ਆ।
ਹਾਂ
ਓਕੇ, thank you. ਲੈ ਲਈ ਆਪਾਂ ਨੇ ਉਹ।
thank. ਚਲੋ ਲਾਈਨ 'ਚ ਲੱਗਣਾ।
ਹਾਂਜੀ, ਇੱਥੋਂ ਲਾਈਨ 'ਚ ਲੱਗਣਾ ਐਲੀਵੇਟਰ 'ਚ।
ਵਾਹ, ਹੋ ਸਾਹਮਣੇ ਦਿਖ ਰਿਹਾ ਹੋਣਾ ਅਮਰੀਕਾ ਤੁਹਾਨੂੰ, ਕਿਆ ਬਾਤ ਹੈ ਯਾ।
ਪਰ ਅੱਜ ਬਾਹਲੀ ਬੱਦਲਵਾਈ ਹੋਈ ਪਈ ਆ ਨਾ।
ਲੈ ਵੀ ਸਵਾਦ ਆ ਗਿਆ। ਉਹ ਦੇਖੋ ਇੱਧਰ ਨਿਆਗਰਾ ਫਾਲ ਹੈ, ਦਿਖਦਾ ਕੁਛ? ਸਾਰਾ ਕੁਝ ਦਿਖਣੋਂ ਹਟ ਗਿਆ ਹੈ ਨਾ, ਬੱਦਲ ਬਹੁਤ ਆ ਯਾਰ।
ਹੂੰ,
ਉਹ ਸਾਹਮਣੇ ਅਮਰੀਕਾ ਦਿਖਦਾ ਹੀ ਹੈ ਨਾ, ਬੱਦਲਾਂ 'ਚ ਆ ਗਏ ਯਾਰ ਜਮਾਂ।
ਵਧੀਆ ਰਿਹਾ ਆਪਾਂ ਨਿਆਗਰਾ ਫਾਲ ਨਾ ਜਾਣ ਦਾ ਕਰ ਲਿਆ ਅੱਜ।
ਲੈ ਵੀ ਉੱਪਰਲੇ ਪਾਸੇ ਆ ਗਏ ਬਿਲਕੁਲ, ਕੁਛ ਇਹੋ ਜਿਹਾ ਨਜ਼ਾਰਾ ਹੈ, ਇਹ ਦੇਖੋ।
ਵਾਓ,
ਵਾਓ, ਇਹ ਸਾਰਾ ਜਿੰਨਾ ਤੁਸੀਂ ਦੇਖ ਰਹੇ ਹੋ ਨਿਆਗਰਾ ਸ਼ਹਿਰ ਹੈ ਇਹ, ਜਿਵੇਂ ਤੁਹਾਨੂੰ ਦੱਸਿਆ ਸੀ ਨਿਆਗਰਾ ਸ਼ਹਿਰ।
ਇੱਧਰ ਬਾਹਲਾ ਫੌਗੀ ਨਹੀਂ ਹੋ ਗਿਆ?
ਹਾਂ, ਇੱਧਰ ਬੱਦਲ ਜ਼ਿਆਦਾ। ਉੱਪਰਲੇ ਪਾਸੇ ਆ ਜਾਲ ਜਿਹਾ ਲਾਇਆ ਹੋਇਆ ਇਹਨਾਂ ਨੇ, ਇਸ ਤਰ੍ਹਾਂ ਦਾ ਕਰਕੇ ਬਣਾਇਆ ਹੋਇਆ।
ਉਧਰ ਫੌਗੀ ਕਿ ਕੋਈ ਛਾਲ ਨਾ ਮਾਰ ਜੇ।
ਹਾਂਜੀ, ਇਹ ਨਿਆਗਰਾ ਸ਼ਹਿਰ ਸੀਗਾ। ਬੱਦਲ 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 ਤਾਂ ਬਹੁਤ ਖਤਰਨਾਕ ਹੈ, ਇੱਥੇ ਵੀ ਜਾਈ ਜਾਂਦਾ ਹੈ ਨਾ। ਉਹ ਆ ਗਿਆ ਇੱਧਰਲੇ ਪਾਸੇ ਫਾਲ, ਤੁਹਾਨੂੰ ਦਿਖਾਵਾਂ ਜੀ। ਦਿਖਦਾ ਇੱਥੋਂ? ਵਾਓ, ਥੋੜਾ ਜਿਹਾ ਦਿਖਦਾ।
ਇੱਥੇ ਸਹੀ ਲੱਗ ਰਿਹਾ।
ਓਹੋ, ਸਾਰਾ ਬੱਦਲ ਹੀ ਬੱਦਲ ਆ ਗਿਆ। ਵੇਟ ਕਰਨੀ ਪੈਣੀ ਹੈ ਇੱਥੇ ਐਟਲੀਸਟ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ। ਨਹੀਂ ਸਾਨੂੰ ਐ ਸੀਗਾ ਵੀ ਉੱਪਰ ਚੜਾਂਗੇ, ਦੇਖਾਂਗੇ ਤੇ ਲੰਘ ਆਵਾਂਗੇ, ਤੇ ਜੇ ਹੁਣ ਕਿਉਂਕਿ ਹੌਲੀ ਹੌਲੀ ਬੱਦਲ ਸਾਰਾ ਹਟਣਾ, ਫੇਰ ਪ੍ਰੋਪਰ ਵਿਊ ਖੁੱਲੂਗਾ ਹਨਾ। ਲੈ ਬਈ ਸੁਣ ਲਈ ਰੱਬ ਨੇ ਆਪਣੀ ਪੂਰੀ ਸੋਹਣੀ। ਇਹ ਦੇਖੋ ਨਿਆਗਰਾ ਫਾਲ ਸਾਹਮਣੇ, ਉਹ ਸਾਹਮਣੇ ਅਮਰੀਕਾ ਦਿਖ ਰਿਹਾ, ਅੱਧਾ ਅਮਰੀਕਾ ਤੇ ਅੱਧਾ ਕੈਨੇਡਾ। ਕਿਆ ਖੂਬਸੂਰਤ ਨਜ਼ਾਰਾ ਹੈ ਯਾਰ।
ਨਹੀਂ,
ਦੇਖ ਲਓ ਯਾਰ ਬਾਰਡਰ ਬੂਡਰ ਬੰਦੇ ਦੇ ਕੀ ਚੀਜ਼ਾਂ ਬਣਾਈਆਂ ਹੋਈਆਂ। ਉੱਧਰ ਜਾਣ ਲਈ ਵੀਜ਼ਾ ਚਾਹੀਦਾ ਤੁਹਾਨੂੰ, ਪਾਸਪੋਰਟ ਚਾਹੀਦਾ, ਅੱਖਾਂ ਦੇਖ ਸਕਦੀਆਂ ਤੇ ਪਰ ਤੁਸੀਂ ਟੱਪ ਨਹੀਂ ਸਕਦੇ। ਤੇ ਦੁਨੀਆ ਨਾ, ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਜਦੋਂ ਬਾਰਡਰ ਤੇ ਖੜਦਾ ਕਿਤੇ ਵੀ ਦੁਨੀਆ ਖੁੱਲੀ ਹੋਣੀ ਚਾਹੀਦੀ ਹੈ, ਤੁਹਾਡਾ ਜਿੱਥੇ ਜੀ ਕਰਦਾ ਉੱਥੇ ਜਾ ਕੇ ਤੁਸੀਂ ਰਹਿ ਸਕੋ ਹਨਾ। ਇੱਥੋਂ ਅੱਖਾਂ ਨਾਲ ਦਿਖਦਾ ਸਾਰਾ ਕੁਝ, ਸਾਰਾ ਕੁਝ ਦਿਖੀ ਜਾਂਦਾ, ਪਰਾਂ ਸਾਰਾ ਅਮਰੀਕਾ ਹੈਗਾ ਜਿੰਨਾ ਤੁਸੀਂ ਦੇਖ ਰਹੇ ਹੋ। ਮੈਂ ਹਾਰਡਲੀ ਮੈਨੂੰ ਲੱਗਦਾ ਅੱਧਾ ਅਨੁਰੂਪ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ ਹਨਾ, ਅੱਧਾ ਕਿਲੋਮੀਟਰ ਵੀ ਨਹੀਂ ਹੈਗਾ ਲੈ ਇੱਥੋਂ।
ਹਾਂਜੀ ਹਾਂਜੀ, ਆ ਦੇਖੋ ਸ਼ਰੇਆਮ
ਏਰੀਆ ਯਾਰ ਬਹੁਤ ਸੋਹਣਾ ਇਹ, ਗ੍ਰੀਨਰੀ ਬਹੁਤ ਜ਼ਿਆਦਾ ਹੈ ਤੇ ਵਧੀਆ ਲੱਗਿਆ ਇੱਥੇ ਆ ਕੇ ਸਾਰਾ ਕੁਝ ਦੇਖ ਕੇ।
ਸ਼ਾਂਤ ਵੀ ਹੈ ਨਾ, ਕੋਈ ਬਹੁਤਾ ਰੌਲੇ ਰੱਪੇ ਵਾਲਾ ਵੀ ਨਹੀਂ ਹੈਗਾ ਟਾਊਨ।
ਹਾਂਜੀ ਹਾਂਜੀ, ਉੱਪਰ ਵੀ ਸ਼ਾਂਤੀ ਹੈ, ਸਾਰਾ ਸ਼ਹਿਰ ਵੀ ਸ਼ਾਂਤ ਹੈ, ਟ੍ਰੈਫਿਕ ਵੀ ਸ਼ਾਂਤ ਹੈ ਤੇ ਟਾਵਰ ਵੀ ਸ਼ਾਂਤ ਹੈ।
ਲੋਕ ਵੀ ਸ਼ਾਂਤ ਜਿਹੇ ਨੇ
ਵੈਸੇ ਖੁਸ਼ੀ, ਆਪਾਂ ਦੁਬਾਰਾ ਆਵਾਂਗੇ ਇੱਕ ਦਿਨ ਇੱਥੇ, ਹਨਾ।
ਪਰ ਇੱਥੋਂ ਤੁਹਾਨੂੰ ਐਂ ਜੇ ਨਹੀਂ ਲੱਗਦਾ ਜਿਵੇਂ ਆਪਾਂ ਅ- ਅ- ਅਮਰੀਕਾ ਨੂੰ ਦੇਖਦੇ ਨੇ ਕਿ ਉਹ ਵਾਈਬ ਹੈ ਇਸ ਸ਼ਹਿਰ ਦੇ ਵਿੱਚ, ਹੈ ਨਾ, ਟਾਊਨ 'ਚ।
ਹਾਂਜੀ, ਦੇਖੋ ਕਿੰਨਾ ਹਰਾ ਭਰਾ ਹੈਗਾ ਹਨਾ। ਟਾਵਰ ਦੇਖ ਲਿਆ ਜੀ, ਤੇ ਹੁਣ ਅਸੀਂ ਚੱਲੇ ਆ, ਮੈਂ ਕਹਿੰਦਾ ਚੱਲੀਏ ਖੁਸ਼ੀ ਹੇਠਲੇ ਪਾਸੇ ਤੇ ਚਾਰੇ ਪਾਸੇ ਗੇੜਾ ਦੇ ਲਿਆ।
ਚਲੋ ਉਧਰ ਰਿਪਨ ਉਹਦੇ ਕਰਕੇ ਫੌਗ ਇੰਨੀ ਆ ਰਹੀ ਆ ਨਿਆਗਰਾ ਫਾਲਸ ਕਰ।
ਹਾਂਜੀ, ਉਧਰ ਨਿਆਗਰਾ ਫਾਲ ਕਰਕੇ ਬਾਹਲਾ ਬੱਦਲ ਆ, ਇਧਰਲੇ ਪਾਸੇ ਹੈ ਨਹੀਂ।
ਆ ਦੇਖੋ ਇੱਧਰ ਕਿੰਨਾ ਵਧੀਆ ਦਿਖ ਰਿਹਾ, ਉਹ ਦੇਖੋ।
ਤੇ ਅੱਜ ਤੋਂ ਬਾਅਦ ਚ ਆਪਾਂ ਕੱਟਣਾ ਜੀ ਕੇਕ ਹੁਣ ਸਿੱਧਾ। ਉਹ ਟਾਊਨ ਸੀ ਜਿਹੜਾ ਤੁਹਾਨੂੰ ਉੱਪਰੋਂ ਦਿਖਾ ਰਹੇ ਸੀ ਨਾ ਅਸੀਂ ਪਹਿਲਾਂ ਸਾਹਮਣੇ, ਜਿੱਥੇ ਤੁਹਾਨੂੰ ਕੈਸੀਨੋ ਵਗੈਰਾ ਦਿਖਾਏ ਸੀਗੇ ਸਾਰੇ, ਉਹ ਸਾਹਮਣੇ ਵਾਲਾ ਹੈਗਾ ਉਹ। ਇਹ ਏਰੀਏ 'ਚ ਥੋੜਾ ਜਿਹਾ ਏਰੀਆ ਹੈ ਡਾਊਨਟਾਊਨ ਦਾ ਇੰਨਾ ਕੀ, ਜਿੱਥੇ ਮੇਨ ਡਿਵੈਲਪ ਹੋਇਆ ਹੋਇਆ, ਬਾਕੀ ਤਾਂ ਖਾਲੀ ਪਿਆ ਇੱਦਾਂ ਹੀ। ਦਿਲ ਮੋਹਣ ਵਾਲਾ ਐਕਸਪੀਰੀਅੰਸ ਸੀਗਾ ਜੀ ਤੇ ਮਸਟ ਵਿਜ਼ਿਟ ਹੈਗਾ, ਮੈਂ ਤਾਂ ਇਹ ਕਹੂੰਗਾ। ਪੰਜ ਛੇ ਹਜ਼ਾਰ ਰੁਪਇਆ ਲੱਗਦਾ ਇੰਡੀਆ ਦਾ, ਸਾਢੇ ਤਿੰਨ ਦਾ, ਇੱਕ ਜਣਾ ਦਾ ਦੋ ਹਜ਼ਾਰ ਲੱਗਦਾ ਤੇ ਕਮਾਲ ਦਾ ਹੈਗਾ। ਨਿਆਗਰਾ ਫਾਲ ਤਾਂ ਬਹੁਤ ਸਾਰੇ ਲੋਕ ਆਉਂਦੇ ਆ, ਪੇਰੈਂਟਸ ਆਉਂਦੇ ਆ ਕਾਫੀ ਸਾਰੇ ਜਿਹੜੇ ਦੇਖ ਕੇ ਜਾਂਦੇ ਆ ਹਨਾ, ਜਿੰਨੇ ਵੀ ਵਿਜ਼ਟਰ ਆਏ ਹੁੰਦੇ ਆ। ਪਰ ਮਤਲਬ ਵੀ ਇੱਥੇ ਜ਼ਰੂਰ ਆ ਕੇ ਜਾਇਓ ਉੱਪਰਲੇ ਪਾਸੇ, ਬਹੁਤ ਸੋਹਣਾ ਵਿਊ ਤੁਹਾਨੂੰ ਦਿਖਾਈ ਦਿੱਤਾ ਹਨਾ, ਕਿੰਨਾ ਸੋਹਣਾ ਆਲਾ ਦੁਆਲਾ ਸੀ ਜੀ। ਅਸੀਂ ਪਹੁੰਚੇ ਹਾਂ ਬੇਕਰੀ ਸ਼ਾਪ ਤੇ, ਕੇਕ ਚੱਕ ਲਈਏ ਜੀ। ਤੇ ਇੱਥੋਂ ਦੇ ਤਾਂ ਯਾਰ ਬੇਕ ਸ਼ਾਪਸ ਵੀ ਦੇਖ ਲਓ ਕਿੰਨੀਆਂ ਜ਼ਿਆਦਾ ਸੋਹਣੀਆਂ ਹੈਗੀਆਂ। ਜਿਵੇਂ ਤੁਹਾਨੂੰ ਦੱਸਿਆ ਸ਼ਾਂਤ ਜਿਹਾ ਸੋਹਣਾ। ਲਓ ਜੀ, ਦੇਖਦੇ ਹਾਂ ਕੇਕ ਸਪੈਸ਼ਲ ਆਰਡਰ ਤੇ ਬਣਵਾਇਆ ਸੀ ਅਸੀਂ, ਤਿਆਰ ਕਰਾਇਆ ਸੀ, ਤਾਂ ਹੀ ਇੰਨਾ ਟਾਈਮ ਲੱਗ ਗਿਆ। ਸਵੇਰ ਦਾ ਆਰਡਰ ਦੇ ਰੱਖਿਆ ਤੇ ਰੈਡੀ ਕਰਨ ਨੂੰ ਉਹ ਕਹਿੰਦੇ ਟਾਈਮ ਲੱਗੂਗਾ ਸਾਨੂੰ। ਕਸਟਮਾਈਜ਼ ਕੇਕ ਕਹਿ ਸਕਦੇ ਹੋ ਤੁਸੀਂ, ਕਸਟਮਾਈਜ਼ ਕੇਕ ਤਿਆਰ ਕਰਾਇਆ ਹੈਗਾ। ਆ ਰਹੇ ਆ। Yeah, thank you.
You're welcome. Whose birthday is it?
Wow.
Mine.
Ah, happy birthday.
Yeah.
Thank you, thank you so much.
Happy birthday,
You're not supposed to see the cake.
Strawberry ਅੱਜ ਵਾਲੀਆਂ ਨੇ।
Khushi.
Thank you, thank you so thank you.
What's wrong with you?
ਕਿੰਨਾ ਸੋਹਣਾ ਹੈ ਨਾ।
Yeah.
Okay.
Strawberry ਵਾਲੇ ਕੇਕ ਹੀ ਕੱਟੇ ਇੱਥੇ ਹੈਗੇ ਹੈ ਖੁਸ਼ੀ।
There you go.
So have a great day. Happy birthday, Khushi, again. ਕਿਵੇਂ ਕਿੰਨਾ ਘੋੜ ਘੋੜ ਬੋਲਦੀਆਂ ਅੰਗਰੇਜ਼ਣਾ। ਚਲੋ ਬਈ, ਹੁਣ ਲੈ ਕੇ ਚੱਲੀਏ ਤੁਹਾਨੂੰ ਸੋਹਣੀ ਜੀ ਥਾਂ ਤੇ, ਤੁਸੀਂ ਯਾਦ ਕਰੋਗੇ। ਅਸੀਂ ਚੱਲੇ ਆ ਜੀ on the lake, Ontario on the lake. ਹੁਣ ਅਸੀਂ ਆਏ ਹਾਂ ਜੀ ਮੇਰੇ ਇੱਕ ਮਿੱਤਰ ਨੂੰ ਮਿਲਣ ਤੇ ਹਾਂਜੀ ਢਿੱਲੋਂ ਸਾਹਿਬ, ਕੀ ਹਾਲ ਚਾਲ ਨੇ ਤੁਹਾਡੇ?
ਹਾਲ ਚਾਲ ਬਹੁਤ ਵਧੀਆ ਜੀ।
ਚੜ੍ਹਦੀ ਕਲਾ ਜੀ, ਸ਼ੁਕਰੀਆ ਸ਼ੁਕਰੀਆ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਜੀ। ਆਜੋ।
ਚਲੋ ਇਹ ਨੇ ਜੀ ਨਿਆਗਰਾ ਫਾਲ ਵਾਲੇ ਮਿੱਤਰ, ਤੇ ਇਹਨਾਂ ਦੇ ਸਦਕੀ ਸਾਡੇ ਇੱਥੇ ਬਰਥਡੇ ਮਨਾਏ ਨੇ ਅਸੀਂ ਕੈਨੇਡਾ ਆ ਗਏ ਹੈਂ। ਤੇ ਤੁਹਾਨੂੰ ਦੱਸਦਾ, ਹੋਰ ਸਿਹਤਾਂ ਵੇਤਾਂ ਕਿਵੇਂ ਆ?
ਇਹ ਇਹ ਤਾਂ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਐਨ। ਇਹ ਜੀ ਪੰਜਾਬੀ ਯੂਨੀਵਰਸਿਟੀ ਦੇ ਸਾਡੇ ਮਿੱਤਰ ਨੇ ਤੇ ਵੀਜ਼ੇ ਲਵਾਉਂਦੇ ਆ ਇਹ।
ਹਾਂਜੀ
ਕੈਨੇਡਾ ਦਾ ਵੀਜ਼ਾ ਵੀ ਇਹਨਾਂ ਨੇ ਲਵਾਇਆ।
ਕੈਨੇਡਾ ਦਾ ਵੀਜ਼ਾ ਇਹਨਾਂ ਦੇ ਥਰੂ ਆਪਣਾ ਲੱਗਿਆ ਸੀਗਾ, ਤਾਂ ਇੰਗਲੈਂਡ ਤੁਹਾਨੂੰ ਮਿਲਾਇਆ ਨਹੀਂ ਗਿਆ ਸੀ ਹਨਾ?
ਹਾਂਜੀ
ਜਦੋਂ ਅਸੀਂ ਵੀਜ਼ਾ ਲੱਗਿਆ ਉਦੋਂ ਮਿਲ ਸਟਿੱਕਰ,
ਜਦੋਂ ਆਪਾਂ ਸਟicker ਕਰਾਉਣ ਗਏ ਸੀ ਉਦੋਂ ਬੋਲੇ ਸੀ।
ਹਾਂ,
ਹਾਂ ਉਦੋਂ ਵੈਸੇ ਰੈਫਰੈਂਸ ਦਿੱਤਾ ਸੀਗਾ ਜੀ।
ਰੈਫਰੈਂਸ ਦਿੱਤਾ ਸੀ।
ਸ਼ੁਕਰੀਆ ਪਹਿਲਾਂ ਤਾਂ ਤੁਹਾਡਾ, ਠੀਕ ਹੈ, ਬਹੁਤ ਬਹੁਤ ਅਗੇਨ।
ਨਹੀਂ ਨਹੀਂ, ਸ਼ੁਕਰੀਆ ਤੁਹਾਡਾ ਜੀ ਇੱਥੇ ਆਉਣ ਵਾਸਤੇ ਤੇ ਸਾਡੇ ਗਰੀਬ ਖਾਨੇ ਪੈਰ ਪਾਏ ਤੁਸੀਂ, ਇੰਨੀ ਦੁਨੀਆ ਦੀ ਮਿੱਟੀ ਲੈ ਕੇ ਆਏ ਇੱਥੇ।
ਨਾ ਨਾ ਕੋਈ ਗੱਲ ਨਹੀਂ ਜੀ, ਨਾ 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 thank you. ਤੇ ਹੁਣ ਦੂਜਾ ਤੁਹਾਨੂੰ ਨਾਲ ਲੈ ਕੇ ਜਾਣਾ ਸੀ ਹੈ, ਕੇਕ ਕੱਟਣਾ ਆਪਾਂ ਇਕੱਠਿਆਂ ਨੇ, ਕਿਉਂ ਖੁਸ਼ੀ?
ਹਾਂਜੀ ਹਾਂ, ਚਲੋ ਵਿਹਲਾ ਹੀ ਆ ਮੈਂ। ਠੀਕ ਹੈ ਜੀ।
ਤੇ
ਯਾ ਯਾ
ਹੂੰ
ਮੈਂ ਕਿਹਾ ਸੈਲੀਬ੍ਰੇਸ਼ਨ ਜਦੋਂ ਵੀਜ਼ਾ ਜਿਹੜੇ ਬੰਦੇ ਨੇ ਲਵਾਇਆ ਇਕੱਠਾ ਉਹ ਨਾਲ ਹੋ ਸਕੇ ਸੈਲੀਬ੍ਰੇਸ਼ਨ।
ਜੀ ਜੀ ਚਲੋ।
ਹੂੰ ਜੀ। ਅੱਜ ਦੇ ਦਿਨ ਇੰਨਾ ਕੁ ਤਾਂ ਨਾ ਸਪੈਸ਼ਲੀ ਧੰਨਵਾਦ ਬਾਈ ਦਾ ਕਰਨਾ ਬਣਦਾ ਸੀ, ਇਸੇ ਕਰਕੇ ਵੀ ਅਸੀਂ ਰੱਖਿਆ ਵੀ ਨਿਆਗਰਾ ਜਾ ਕੇ ਬਰਥਡੇ ਸੈਲੀਬ੍ਰੇਟ ਕਰਕੇ ਆਉਣਾ। ਮੈਂ ਸਾਡੇ ਦੋਵਾਂ ਦੇ ਬਰਥਡੇ ਸਤੰਬਰ ਚ ਲੰਘੇ ਆ ਹਨਾ। Thank you ਬਾਈ, ਸ਼ੁਕਰੀਆ।
Thank you ਤੁਹਾਡਾ।
ਕੈਨੇਡਾ ਦੀ ਸੁਰਗ ਵਰਗੀ ਸੋਹਣੀ ਧਰਤੀ ਤੇ ਜਿਨ੍ਹਾਂ ਨੇ ਸਾਨੂੰ ਬੁਲਾਇਆ, ਮੌਕਾ ਮਿਲਿਆ ਸਾਨੂੰ ਹੈ।
ਨਹੀਂ ਨਹੀਂ,
ਤੇ ਬਾਕੀ ਜੇ ਤੁਹਾਨੂੰ ਵੀ ਕਿਸੇ ਮਦਦ ਦੀ, ਮਤਲਬ ਕਿਸੇ ਵੀ ਕਿਸਮ ਦੀ ਲੋੜ ਹੋਵੇ ਕੈਨੇਡਾ ਦੇ ਲਈ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਇਹ ਕੋਈ ਪ੍ਰਮੋਸ਼ਨ ਪੈਸੇ ਦੇ ਕੇ ਕਰਨ ਵਾਲੀ ਐਡ ਨਹੀਂ ਹੈਗੀ, ਤੇ ਮੇਰੇ ਮਿੱਤਰ ਨੇ, ਜਿੱਥੇ ਸਾਨੂੰ ਭਰੋਸਾ ਹੁੰਦਾ ਉੱਥੇ ਹੀ ਅਸੀਂ ਬੋਲਦੇ ਹੁੰਦੇ ਹਾਂ ਹਨਾ। ਤੇ ਬਾਕੀ ਇਹਨਾਂ ਦਾ ਕਾਰਡ ਜਾਂ ਈਮੇਲ ਵਗੈਰਾ ਉੱਥੇ ਤੁਹਾਡੇ ਸਾਹਮਣੇ ਆ ਰਹੀ ਹੋਣੀ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ।
ਤੇ ਹੁਣ ਇਹ ਢਿੱਲੋਂ ਸਾਹਿਬ ਨੇ ਨਾ, ਇਹ ਢਿੱਲੋਂ ਸਾਹਿਬ ਨੇ ਕਾਲਾ ਕੋਟ ਜਿਵੇਂ ਕਹਿੰਦੇ ਐਵੇਂ ਨਹੀਂ ਪਾਇਆ, ਕਿਸੇ ਗੱਲ ਕਰਕੇ ਪਾਉਂਦੇ ਕਾਲਾ ਕੋਟ।
ਹੁਣ ਦੱਸ ਦੋ ਵੀ ਢਿੱਲੋਂ ਸਾਹਿਬ ਨੇ ਕਾਲਾ ਕੋਟ ਐ ਨਹੀਂ ਪਾਇਆ।
ਮੈਂ ਉਹ ਗੱਲ ਵੱਖਰੀ ਵੀ ਅੱਜ ਪਾਇਆ ਨਹੀਂ ਹੈਗਾ।
ਅੱਜ ਪਾਇਆ ਨਹੀਂ। ਨਹੀਂ, ਆਪਾਂ ਪਹਿਲਾਂ ਪਾਇਆ ਹੁੰਦਾ ਜੇ ਪਤਾ ਹੁੰਦਾ।
ਅੱਛਾ, ਜੇ ਪਤਾ ਹੁੰਦਾ ਕਹਿੰਦੇ ਵੀ ਮਸ਼ਹੂਰੀ ਕਰਨੀ ਅੱਜ ਪਾ ਕੇ ਆਉਂਦੇ
ਨਹੀਂ, ਉਹੀ ਆ ਵੀ ਉਹ ਫਿਰ ਪੇਡ ਮਸ਼ਹੂਰੀ ਵਾਲੀ ਗੱਲ ਨਹੀਂ ਸੀ ਨਾ ਕੋਈ।
ਯਾ। ਲਓ ਜੀ, ਹੁਣ ਅਸੀਂ ਤੁਹਾਨੂੰ ਸਿੱਧਾ ਮਿਲਦੇ ਹਾਂ ਔਨ the lake ਜਾਣਾ ਆਪਾਂ।
ਹਾਂਜੀ, ਨਿਆਗਰਾ ਆਨ।
ਬਾਈ ਹੁਣਾਂ ਨੇ ਇੱਕ ਲੋਕੇਸ਼ਨ ਲੱਭੀ ਹੋਈ ਹੈ ਇੱਥੇ on the lake, Niagara on the lake, ਤੇ ਉੱਥੇ ਚੱਲਦੇ ਹਾਂ ਆਪਾਂ, ਕੇਕ ਕੱਟ ਕੇ ਆਈਏ ਜਾ ਕੇ। ਇਹ ਨਿਆਗਰਾ ਪਿੰਡ ਦਾ ਜੀ ਅਸਲ ਚ ਡਾਊਨ ਟਾਊਨ ਹੈ ਕਹਿੰਦੇ, ਸੈਂਟ ਲਾਰੈਂਸ ਐਵਨਿਊ ਹੈ,
ਹਾਂਜੀ, ਉਹ ਜਿਹੜਾ ਉਧਰ ਆ ਉਹ ਬੇਸਿਕਲੀ ਉਹ ਕਲਿਫਟਨ ਹਿੱਲ ਨੂੰ ਤਾਂ ਸੜਕ ਸੀ, ਪਰ ਉਹ ਟੂਰਿਸਟ ਏਰੀਆ ਕਰਕੇ ਉਹਨੂੰ ਟੂਰਿਸਟ ਏਰੀਆ ਕਹਿ ਦਿੰਦੇ ਆ ਅਸੀਂ, ਮਤਲਬ ਲੋਕਲ ਉਹ 'ਚ।
ਉਹ ਨਵਾਂ ਡਿਵੈਲਪ ਹੋ ਗਿਆ। ਹੂੰ ਟੂਰਿਸਟ ਕਰਕੇ
ਇਹ ਡਾਊਨਟਾਊਨ ਆ।
ਇਹ ਅਸਲ 'ਚ ਅਸਲ 'ਚ ਹੈ ਨਾ।
ਹਾਂ।
ਇਹ ਰਾਹ ਜਾਂਦੇ ਜੀ ਹੁਣ ਅਸੀਂ ਰੁਕੇ ਹਾਂ ਇੱਕ ਵਿਊ ਪੁਆਇੰਟ ਦੇ ਉੱਪਰ, ਤੇ ਜਿੱਥੋਂ ਨਿਆਗਰਾ ਰਿਵਰ ਹੈ ਜਿਹੜਾ ਉਹਦਾ ਵਿਊ ਦਿਖਦਾ ਹੈਗਾ। ਤੇ ਵੈਸੇ ਤੁਹਾਨੂੰ ਪੂਰਾ ਇੱਕ ਦਿਨ, ਤੁਹਾਨੂੰ ਜਿਵੇਂ ਦੱਸਿਆ, ਇੱਕ ਸਪੈਸ਼ਲ ਟਾਈਮ ਕੱਢ ਕੇ ਅਸੀਂ ਆਵਾਂਗੇ ਤੇ ਸਾਰਾ ਤੁਹਾਨੂੰ ਨਿਆਗਰਾ ਫਾਲ ਦੇ ਜਮਾ ਫਾਲ ਦੇ ਵਿੱਚ ਜਹਾਜ਼ ਜਿਹੜਾ ਪਾਣੀ ਵਾਲੇ ਜਹਾਜ਼ ਹੀ ਆ ਉਹ ਲੈ ਕੇ ਜਾਂਦੇ ਆ, ਤੇ ਉੱਥੇ ਲੈ ਕੇ ਜਾਵਾਂਗੇ ਤੇ ਪ੍ਰੋਪਰ ਐਕਸਪਲੋਰ ਕਰਾਂਗੇ। ਅੱਜ ਤਾਂ ਮੁੱਢਲਾ ਮੁੱਢਲਾ ਉੱਪਰੋਂ ਉੱਪਰੋਂ ਦੇਖ ਲੈਂਦੇ ਜਿੱਥੋਂ ਜਿੱਥੋਂ ਦਿਖਦਾ ਹੈਗਾ। ਇਹ ਦੇਖੋ ਕਾਫੀ ਸਾਰੇ ਲੋਕ ਇੱਥੇ ਦੇਖਣ ਦੇ ਲਈ ਆਏ ਹੋਏ ਆ ਇਹ ਰਿਵਰ ਨੂੰ, ਤੇ ਉਹ ਸਾਹਮਣੇ ਆ ਗਿਆ ਜੀ ਨਿਆਗਰਾ, ਇਹ ਦਰਿਆ ਹੈ ਸਾਰਾ ਨਿਆਗਰਾ। ਉਹ ਪਰਾਂ ਵਾਲੇ ਪਾਸੇ ਅਮਰੀਕਾ ਹੈਗਾ।
ਮੇਰੇ ਖਿਆਲ 'ਚ ਅਮਰੀਕਾ ਹੀ ਹੈ।
ਐਂ ਘੁੰਮ
ਆ ਬਾਈ ਅਮਨ, ਉਹ ਅਮਰੀਕਾ ਪਰ ਵਾਲੇ ਪਾਸੇ ਸਾਹਮਣੇ ਅਮਰੀਕਾ ਹੈ ਨਾ?
ਹਾਂਜੀ, ਆਹ ਜਿਹੜਾ ਆਹ ਬਸ ਆਹ ਨਦੀ ਦੇ ਪਰਲੇ ਪਾਸੇ ਜਿਹੜਾ ਉਹ ਟਰੈਕ ਜਿਵੇਂ ਅਮਰੀਕਾ ਦੇ ਅੰਦਰ ਚੱਲ।
ਹਾਂ, ਉਹ ਅਮਰੀਕਾ ਹੈ ਸਾਹਮਣੇ।
ਹਾਂਜੀ,
ਠੀਕ ਆ, ਦੇਖੋ ਇੰਨੀ ਕੁ ਨੇੜੇ ਆ ਜੀ। ਸਰਦੀਆਂ 'ਚ ਜੰਮ ਜਾਂਦਾ ਬਾਈ ਇਹ ਕਿ ਨਾ ਵਗਦਾ ਹੀ ਰਹਿੰਦਾ?
ਨਾ ਇਹ ਰਿਵਰ ਤਾਂ ਚੱਲਦੀ ਰਹਿੰਦੀ ਆ, ਲੇਕ ਜੰਮਦਾ।
ਅੱਛਾ, ਦੇਖੋ ਜੀ ਕਿੰਨੇ ਸਾਰੇ ਲੋਕ ਦੇਖਣ ਲਈ ਆਉਂਦੇ ਆ। ਇਹ ਹੈ ਜੀ ਸਾਰੀ ਲੇਕ ਅੰਟਾਰੀਓ, ਤੇ ਜਿੰਨਾ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਨਿਆਗਰਾ ਦੀ ਪਾਣੀ ਹੈ, ਨਿਆਗਰਾ ਦੀ ਜਿਹੜਾ ਨਿਆਗਰਾ ਦਰਿਆ ਹੈਗਾ। ਇਹ ਹਿੱਸਾ ਵੀ ਬਹੁਤ ਘੱਟ ਲੋਕ ਦੇਖ ਕੇ ਜਾਂਦੇ ਆ, ਜਿਹੜੇ ਨਿਆਗਰਾ ਫਾਲ ਦੇਖਣ ਆਉਂਦੇ ਆ ਨਾ, ਇੱਧਰਲੇ ਪਾਸੇ ਬਹੁਤ ਘੱਟ ਆਉਂਦੇ ਆ, ਪਰ ਇੱਧਰ ਨੂੰ ਮੈਨੂੰ ਲੱਗਦਾ ਘੁੰਮ ਫਿਰ ਕੇ ਬਹੁਤ ਸੋਹਣਾ ਤੇ ਸ਼ਾਂਤ ਏਰੀਆ ਦੇਖਣ ਵਾਲਾ। ਵਾਹ, ਕੀ ਬਾਤ ਹੈ। ਇੱਥੇ ਆ ਕੇ ਲੇਕ ਬਣ ਗਈ, ਦਰਿਆ ਤਾਂ ਨਹੀਂ ਹੈਗਾ ਇਹ ਅਨੁਰੂਪ?
ਹਾਂਜੀ ਹਾਂਜੀ, ਇਹ ਲੇਕ ਸ਼ੋਰ 'ਚ ਆ ਗਿਆ ਆਪਣਾ।
ਅੱਛਾ, ਲੇਕ ਲੇਕ ਦਾ ਏਰੀਆ ਸਾਰਾ ਇਹ।
ਹਾਂਜੀ ਹਾਂਜੀ ਹਾਂਜੀ।
ਓਕੇ।
ਤੇ ਉਹ ਸਾਹਮਣੇ ਅਮਰੀਕਾ ਦਾ ਜੀ।
ਅੱਛਾ, ਉਹ ਅਮਰੀਕਾ ਹੈਗਾ ਉਹ ਸਾਹਮਣੇ, ਇੱਥੋਂ ਵੀ ਇੰਨੀ ਨੇੜੇ ਹੈ।
ਹਾਂਜੀ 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 ਹਾਂਜੀ
ਵਾਹ, ਕੀ ਬਾਤ ਹੈ ਯਾਰ, ਥਾਂ ਥਾਂ ਅਮਰੀਕਾ, ਥਾਂ ਥਾਂ ਹੈ ਯਾਰ। ਆ ਲੀਫ ਲੀਫ ਫਾਲ ਹੋਣ ਲੱਗਿਆ, ਕਿੱਡਾ ਸੋਹਣਾ ਲੱਗਦਾ ਹੈ ਨਾ।
ਹਾਂਜੀ।
ਹਾਂ, ਫਾਲ ਸੀਜ਼ਨ। ਲੈ ਵੀ ਨਿਕਲੀ ਇੱਥੇ, ਪਰ ਜਾਣ ਨੂੰ ਇੱਥੋਂ ਹਜੇ ਨਹੀਂ ਕਰਦਾ ਜੀ। ਢਿੱਲੋਂ ਸਾਹਿਬ, ਏਰੀਆ ਸੱਚੀ ਬਾਹਲਾ ਸੋਹਣਾ ਸੀ ਆਦਾ ਜਿੱਥੇ ਆਏ ਆ।
ਮੈਂ ਤੁਹਾਨੂੰ ਕਿਹਾ ਵੀ ਅਜੇ ਤੁਸੀਂ ਟਾਈਮ ਕੱਢ ਕੇ ਆਓ, ਤੁਹਾਨੂੰ ਹੋਰ ਵਧੀਆ ਦਿਖਾਵਾਂਗੇ ਫਿਰ ਤਾਂ।
ਨਿਆਗਰਾ ਦਾ ਇਹ ਦੇਖੀ ਕੀ ਹੈ।
ਹਾਂ, ਅਜੇ ਤਾਂ ਦੇਖਿਆ ਹੀ ਕੁਛ ਨਹੀਂ।
ਨਹੀਂ ਨਹੀਂ, ਸੱਚੀ ਆਹ ਤਾਂ ਬੰਦਾ ਸੋਚ ਵੀ ਨਹੀਂ ਸਕਦਾ ਵੀ ਇੰਨਾ ਸੋਹਣਾ ਏਰੀਆ ਹੋਊ ਮੋਸਟ, ਕਿਉਂਕਿ ਦੂਰ ਬੈਠੇ, ਇੰਡੀਆ ਬੈਠੇ ਬੰਦਾ ਸੀ ਉਹੀ ਵਧੀਆ ਹੁੰਦਾ ਕੱਲਾ ਫਾਲ ਫੂਲ
ਹਾਂ ਹਾਂ, ਨਹੀਂ ਉਹ ਦੂਰ ਬੈਠੇ ਤਾਂ ਇਹ ਹੁੰਦਾ ਨਾ ਵੀ ਪਾਣੀ ਹੀ ਡਿੱਗਦਾ, ਇਹ ਦੇਖ ਕੇ ਪਤਾ ਲੱਗਦਾ
ਵੀ ਨਿਆਗਰਾ ਚੋਂ ਰਹਿ ਗਈ ਹੈ। ਨਾਲੇ ਜਿਹੜੇ ਹੋਰ ਕਿਤੇ ਰਹਿੰਦੇ ਉਹ ਵੀ ਕਹਿੰਦੇ ਕੈਨੇਡਾ 'ਚ ਉੱਥੇ ਕਹਿੰਦੇ ਨਿਆਗਰਾ ਚ ਲੈ ਦੇ ਕੇ ਕੀ ਹੈ, ਕਹਿੰਦੇ ਉਹੀ ਹੈ।
ਪਾਣੀ ਉਹ ਡਿੱਗਦਾ।
ਨਾ ਨਾ ਨਾ, ਪਰ ਮੈਂ ਤਾਂ ਬਈ ਸਾਰਿਆਂ ਨੂੰ ਸੁਜੈਸਟ ਕਰੂੰਗਾ ਵੀ ਇੰਨਾ ਕੁ ਜ਼ਿਆਦਾ ਸੋਹਣਾ ਏਰੀਆ ਬਣਿਆ ਹੋਇਆ ਨਾ, ਸਾਰਾ ਤੁਹਾਨੂੰ ਦਿਖਾਇਆ, ਮਸਟ ਵਿਜ਼ਿਟ ਹੈ। ਇੱਥੇ ਆਏ ਬਿਨਾਂ ਦਾ ਨਿਆਗਰਾ ਦਾ ਸਫ਼ਰ ਅਧੂਰਾ ਹੈਗਾ, ਇੱਥੇ ਪੱਕਾ ਆਇਓ ਹੁਣ। ਸੋ ਫਾਈਨਲੀ ਜੀ ਅਸੀਂ ਪਹੁੰਚੇ ਹਾਂ ਇੱਕ ਰੈਸਟੋਰੈਂਟ ਤੇ, ਤੇ ਵੈਸੇ ਕਾਫੀ ਸਾਰੇ ਇੱਥੇ ਡਾਊਨਟਾਊਨ 'ਚ ਸੋਹਣੇ ਸੋਹਣੇ ਰੈਸਟੋਰੈਂਟ ਆ, ਤੇ ਇਹ ਸਾਨੂੰ ਵਧੀਆ ਲੱਗਿਆ, ਡੈਕੋ ਡੈਕੋਰੇਸ਼ਨ ਵਧੀਆ ਲੱਗੀ, ਫੁੱਲ ਬਾੜੀ ਵਧੀਆ ਇਹਨਾਂ ਦੀ, ਪਾਣੀ ਪੂਣੀ ਦੇ ਕੇ ਰੱਖਦੇ ਆ। ਟੇਬਲ ਸਾਡਾ ਸਜਾਇਆ ਜਾ ਰਿਹਾ ਜੀ ਤੇ ਬਾਈ ਅਨਰੂਪ ਦੇ ਦੁਆਰਾ, ਕਿਉਂਕਿ ਹੈਲੋਈਨ ਆਉਣ ਵਾਲਾ ਹੈਗਾ ਤੇ ਫਾਲ ਸੀਜ਼ਨ, ਜੋ ਜੋ ਰੁੱਤਾਂ ਕੈਨੇਡਾ ਦੀਆਂ ਹੁਣ ਅਸੀਂ ਦੇਖ ਰਹੇ ਹਾਂ ਨਾ, ਉਹ ਰੁੱਤਾਂ ਦੇ ਅਨੁਸਾਰ ਬਰਥਡੇ ਮਨਾਇਆ ਜਾਣਾ ਹੈਗਾ, ਰਾਈਟ?
ਬਰਥਡੇ ਬਣਾਇਆ ਯਾਰ।
ਸਹੀ ਹੈ ਨਾ?
ਸਹੀ ਹੈ ਜੀ।
ਤੇ ਹਾਂਜੀ, ਬਿਲਕੁਲ ਸਹੀ। ਤੇ ਲਓ ਜੀ, ਸੋ ਫਾਈਨਲੀ ਕੇਕ ਕੱਟਣ ਦੇ ਲਈ ਜਾ ਰਹੇ ਹਾਂ ਅਗਲੇ ਸਾਲ ਦੇ ਵਿੱਚ ਪ੍ਰਵੇਸ਼। ਇੱਕ ਮਿੰਟ, ਇੱਕ ਮਿੰਟ, ਹਾਂਜੀ, ਚਲੋ ਜੀ।
ਚਲੋ।
Happy birthday to you, happy ਡੇ ਖੁਸ਼ੀ। ਕਿੱਦਾਂ ਸੋਹਣੀ ਹੈ।
ਬਹੁਤ ਸੋਹਣੀ ਲੱਗਦੀ ਆ।
ਬਰਥਡੇ ਮੇਰਾ ਵੀ ਪੈਂਡਿੰਗ ਹੈ, ਬਰਥਡੇ ਗਿਫਟ ਮੇਰਾ ਵੀ ਪੈਂਡਿੰਗ ਹੈ।
ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਲੈ ਲਓ, ਬਹੁਤ ਸੋਹਣੀ ਲੱਗਦੀ ਆ।
ਲੂਜ਼ ਆ ਥੋੜੀ ਜਿਹੀ, ਲੂਜ਼ ਨਹੀਂ ਹੈਗੀ।
ਸਾਈਜ਼ ਤਾਂ ਪਏ ਆ ਰਿਪਨ ਸਾਰੇ।
ਐਮ ਐਮ ਤੋਂ ਬਾਅਦ ਸਿੱਧਾ ਐਕਸ ਐਲ, ਐਲ ਨਹੀਂ ਹੈਗਾ।
ਐਲ ਹੈ ਨਹੀਂ?
ਨੋ।
ਦੇਖਿਓ, ਸੋਹਣੀ ਹੈ,
ਹਟਦੀਆਂ ਨੇ ਕਿਤੇ, ਹਟਦੀਆਂ ਨੇ ਕੁੜੀਆਂ।
ਸੋਹਣੀ ਹੈ ਨਾ?
ਯਾ ਨਾਈਸ ਆ ਯਾਰ, ਬਹੁਤ ਸੋਹਣੀ ਆ ਨਾ, ਕਲਾਸੀ ਲੁੱਕ ਆ।
ਹੂੰ, ਵੈਰੀ ਨਾਈਸ। ਇੱਕ ਪਰ ਇਹ ਤਾਂ ਬਹੁਤ ਹੈਵੀ ਆ। ਨਹੀਂ ਨਹੀਂ, ਇਹ ਨਹੀਂ।
ਦਿਖਾਇਓ।
ਆ ਦੇਖੋ,
ਉਹਦਾ ਬੂਟ ਜਿਹਾ ਲੱਗਦਾ ਜ਼ਿਆਦਾ।
ਵੈਸੇ ਇਹਨਾਂ ਦਾ ਸੋਹਣਾ ਕਲਰ ਇਹੀ ਹੈ ਨਾ।
ਇਹ ਸਾਰੇ ਨਾਲ ਨਹੀਂ ਚੱਲਣੀ ਖੁਸ਼ੀ। ਆ ਕਲਰ ਤਾਂ ਹੀ ਸੋਹਣਾ ਆਹ ਨਾਈਸ ਹੈ, ਪਰ ਇਹਦੀ ਹੀਲ ਨਹੀਂ।
ਹੂੰ, ਥੋੜੀ ਜਿਹੀ ਹੀਲ ਤਾਂ ਚਾਹੀਦੀ ਹੈ ਨਾ ਫਿਰ।
ਹੂੰ
ਉਦਾਂ ਸੋਹਣਾ ਸੀ ਨਾ ਆਰਟੀਕਲ, ਬਹੁਤ ਸੋਹਣਾ।
ਹੂੰ, ਦੇਖ ਲਓ ਕਿਹੜਾ ਪਸੰਦ ਆਉਂਦਾ।
ਹੋਰ ਉਧਰ ਹੀਲਸ ਦੇ ਵਿੱਚ ਵੀ ਪਈਆਂ ਨੇ, ਉਹ ਦੇਖਦੀ ਆ।
ਆਹ ਤਾਂ ਬਲੈਕ ਸਿੰਪਲ। ਖੁਸ਼ ਹੋ? ਚਲੋ ਚੱਲੀਏ ਹੁਣ।
ਇੱਧਰ ਅਸੀਂ ਬਹੁਤ ਸਾਰਾ ਖਲਾਰਾ ਪਾਉਣ ਤੋਂ ਬਾਅਦ ਇੱਕ ਚੱਪਲਾਂ ਦਾ ਜੋੜਾ ਪਸੰਦ ਕੀਤਾ ਹੈ।
ਯੇ, ਫਾਈਨਲੀ,
ਤੇ ਮੈਂ ਤੁਹਾਨੂੰ ਖਲਾਰਾ ਦਿਖਾਉਣੀ ਆ ਹੁਣ। ਦੇਖੋ, ਹਲੇ ਮੁੰਡੇ ਕੁੜੀਆਂ ਨੂੰ ਬਦਨਾਮ ਕਰਦੇ ਨੇ ਵੀ ਕੁੜੀਆਂ ਬਹੁਤ ਚੂਜ਼ੀ ਹੁੰਦੀਆਂ ਨੇ, ਇੱਧਰ ਮੁੰਡੇ ਦੇਖ ਲਓ।
Let's go.
ਦੇਖੋ ਜੀ, ਜਾਲੀ ਵਾਲੇ ਬੂਟ, ਮੱਛਰਦਾਨੀ
ਮੱਛਰਦਾਨੀ ਹੈ, ਕਮਾਲ ਹੋ ਗਈ। ਇਹ ਗੱਲ ਨਾਲ ਗਰਮੀ ਚ ਪਾਉਣ ਨੂੰ ਨੇ ਨਾ ਮਤਲਬ ਇੱਥੇ ਤੋਂ ਯਾਰ ਲੈ, ਇਹ ਕੋਈ ਬੂਟ ਬਣਾਉਣ ਬੈਠੇ ਜੀ, ਦੱਸ ਹੈ ਕਿ ਨਹੀਂ?
ਨਾ ਜਰਾਬ। ਹਾਂਜੀ ਹਾਂਜੀ, ਇਹੀ ਜੇ ਜਰਾਬੇ ਨਾਲ ਪਾ ਲਓਗੇ, ਸਰਦੀ 'ਚ ਕੰਮ ਆ ਜਾਣਗੇ ਕਹਿੰਦੇ।
ਆਹ ਰੰਗ ਵੀ ਹੈ ਯਾਰ, ਹੈਂ?
ਹਾਂਜੀ ਹਾਂਜੀ, ਮੱਛਰਦਾਨੀ ਵਾਲੇ ਬੂਟ
ਮੱਛਰਦਾਨੀ ਵਾਲੇ ਬੂਟ ਨੇ।
ਜਿਹੜੇ ਹਿਸਾਬ ਨਾਲ ਏਡੇ ਏਡੇ ਹੋਲ ਨੇ, ਮੱਛਰ ਮੁੱਛਰ ਮੈਨੂੰ ਨਹੀਂ ਲੱਗਦਾ ਇੱਥੇ ਲੱਗੂਗਾ।
ਐਤਕੀ ਨਾ ਵਿਆਹਾਂ ਵਾਲਾ ਸਾਰਾ ਸਟਾਕ ਇੱਥੋਂ ਹੀ ਜਾਊਗਾ ਜੀ। ਕਹਿੰਦੇ ਜਿਹੜਾ ਮੋਤੀ ਮੋਤੀ ਚਮਕਦੇ, ਜਿਹੜੇ ਐਤਕੀ ਵਿਆਹ ਦੇਖਣੇ ਨਾ, ਸਾਰਾ ਇੱਥੋਂ ਹੋਊਗਾ। Yeah, this one as well. ਲੁੱਟ ਲਾਂਗੇ ਅੱਜ ਮੇਲਾ, ਅੱਜ ਨਹੀਂ ਛੱਡਦੇ ਕੁਛ।
It's I think U K five.
ਆਹ ਜ਼ਿਆਦਾ ਸੋਹਣੀ ਖੁਸ਼ੀ।
ਹਾਂ, yeah, thank you, thank you so much.
ਦੇਖੋ।
ਅੱਜ ਤਾਂ ਜੀ ਕਹਿੰਦੇ ਸਮਾਨ ਕਾਊਂਟਰ ਤੇ ਜਾਂਦੇ ਜਾਂਦੇ ਥੱਕ ਜਾਊਗਾ। ਕਿਉਂ ਅਨਰੂਪ?
ਪੂਰਾ ਹੀ ਇਹ ਤਾਂ ਸਟਾਰਟ ਹੋਇਆ।
ਹਜੇ ਤਾਂ ਕੰਮ ਦੇਖੋ ਚੱਲੀ ਜਾਊ, ਦੱਬੀ ਚੱਲੋ ਕੰਮ।
ਇੰਨੀ ਸ਼ਾਪਿੰਗ ਹੈ ਇੰਨੀ, ਦੇਖੋ ਇਹ ਲੈ
Ripan only.
Birthday birthday ਕਰਕੇ ਇਹ ਸਾਰੀ
Yes sir, thank you so much.
ਰੱਜ ਗਏ ਹੁਣ ਤਾਂ। ਹੁਣ ਹਜੇ ਵੀ ਜਾ ਨਹੀਂ ਰਹੇ, ਕਹਿੰਦੇ ਜਾਣਾ ਨਹੀਂ ਹੈਗਾ ਹੁਣ, ਸਟੋਰ ਬੰਦ ਹੋਣ ਵਾਲੇ ਨੇ। ਸਟੋਰ ਵਾਲੇ ਕਹਿੰਦੇ ਜਾਓ ਘਰਾਂ ਨੂੰ ਜਾਓ ਹੁਣ।
ਉਹ ਕਹਿੰਦੇ ਨੌ ਵੱਜ ਗਏ ਹੁਣ ਹੁਣ ਨਹੀਂ।
ਨੌ ਵੱਜ ਗਏ ਕਹਿੰਦੇ, ਟਾਈਮ ਹੋ ਗਿਆ ਪੂਰਾ ਤੇ ਅੱਜ ਜਸ਼ਨ ਮਨਾਏ ਜਾਣਗੇ। ਰੱਖੋ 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 ਸਮਾਨ ਰੱਖੋ। ਦੇਖੋ ਕਿਆ ਬਾਤ ਹੈ, ਕਿਹੜਾ ਬ੍ਰਾਂਡ ਹੈ ਜਿਹੜਾ ਨਹੀਂ ਲਿਆ ਹੈ?
ਕਿਹੜਾ ਬ੍ਰਾਂਡ ਨਹੀਂ ਮਿਲਿਆ?
ਭਰਤੀ ਅਜੇ ਡਿੱਗੀ। ਲੈ ਬਈ ਪਹਿਲੀ ਵਾਰ ਦੇਖਿਆ ਹੈ ਵੀ ਅਕਤੂਬਰ ਦੇ ਮਹੀਨੇ ਵੀ ਧੁੰਦਾਂ ਪੈ ਜਾਂਦੀਆਂ,
ਮੈਂ ਕਿਹਾ ਮੈਨੂੰ ਸਾਨੂੰ ਮੈਂ ਦੱਸੀ ਸੀ ਭੈਣੇ, ਮੈਂ ਕਿਹਾ ਵੀ ਅਸੀਂ ਤਾਂ ਉਹਦੇ ਲਈ ਵੀ ਰਾਜੀ ਸੀ, ਪਰ ਵੀ ਫਿਰ ਕਹਿੰਦੇ ਨਹੀਂ ਵੀ ਤੁਹਾਡਾ ਬਹੁਤ ਕਰਦੇ।
ਧੁੰਦਾਂ ਪਈਆਂ ਪਈਆਂ ਦੇਖੋ।
ਮੈਂ ਕਿਹਾ ਹਾਂਜੀ, ਮੈਂ ਕਿਹਾ ਸਾਡਾ ਬਹੁਤ
ਨਿਆਗਰਾ ਫਾਲਸ ਨੂੰ ਜਾ ਰਹੇ ਹਾਂ ਹੁਣ, ਦੇਖ ਕੇ ਉਹਨੇ ਰਾਤ ਦਾ ਵਿਊ ਕਿਵੇਂ ਦਾ ਰਹਿੰਦਾ ਹੈਗਾ।
ਬੰਦ ਬੰਦ ਬੰਦ।
ਇਹ ਰਾਤ ਵਾਲਾ ਸ਼ਹਿਰ ਹੈ, ਰਾਤ ਨੂੰ ਦੇਖਣ ਵਾਲਾ। ਦੇਖੋ ਨਿਆਗਰਾ ਇਹੋ ਜਿਹਾ ਹੁੰਦਾ ਜੀ, ਦਿਨ ਨਾਲੋਂ ਮੈਨੂੰ ਰਾਤ ਨੂੰ ਵੱਧ ਸੋਹਣਾ ਲੱਗਦਾ। ਵਾਹ, ਖੁਸ਼ੀ ਦੇ ਬਰਥਡੇ ਦੀ ਖੁਸ਼ੀ ਹੈ, ਕੀ ਬਾਤ ਹੈ। ਸਪੈਸ਼ਲੀ ਸਪੈਸ਼ਲੀ ਚਲਾਏ ਹੈ। ਕਿਉਂ ਖੁਸ਼ੀ, ਤੁਹਾਡੇ ਬਰਥਡੇ ਕਰਕੇ ਹੈਪੀ ਬਰਥਡੇ ਕੀਤਾ ਤੁਹਾਡਾ।
ਕਿੰਨੇ ਸੋਹਣੇ ਨੇ।
ਓ ਮਾਈ ਗॉड,
ਵਾਓ,
ਇੰਨਾ ਫਾਇਰ ਵਰਕ ਕੀਤਾ ਹੈਗਾ।
ਕਿੰਨੇ ਪਟਾਕੇ ਹੋਣਗੇ ਲਗਾਤਾਰ।
ਓ ਵਾਹ,
ਵਾਓ,
ਕੀ ਖੂਬਸੂਰਤੀ ਹੈ। ਵਾਓ, ਜੋ ਹੁਣ ਤਾਂ ਹੈ ਨਿਆਗਰਾ ਦੇ ਪਟਾਕੇ ਵੀ ਚੱਲ ਗਏ, ਜਮਾਂ ਖੁਸ਼।
ਹੂੰ
ਇਹ ਆ ਜੀ ਨਿਆਗਰਾ ਦਾ ਰਾਤ ਦਾ ਵਿਊ ਤੇ ਇਹੋ ਜਿਹਾ ਦਿਖਦਾ ਹੈ।
ਕਿੰਨਾ ਸੋਹਣਾ ਲੱਗਦਾ ਸੀ ਨਾ।
ਹਾਂਜੀ, ਉਹ ਇਧਰਲੇ ਪਾਸੇ ਆ ਫਾਲਸ ਹੈ, ਜਮਾਂ ਨੇੜੇ ਆਏ ਆ ਹੁਣ। ਨਿਆਗਰਾ ਫਾਲ ਦਾ ਨਾ ਜਿਹੜਾ ਰਾਤ ਦਾ ਵਿਊ ਆ ਦੇਖਣ ਵਾਲਾ, ਜਿਵੇਂ ਸੁਣਿਆ ਸੀ ਇਹਦੇ ਬਾਰੇ ਅਮੇਜ਼ਿੰਗ, ਇੰਨਾ ਕੁ ਜ਼ਿਆਦਾ ਸੋਹਣਾ ਦਿਖ ਰਿਹਾ ਨਾ। ਤੇ ਪਿਛਲੇ ਪਾਸੇ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਕਾਫੀ ਜ਼ਿਆਦਾ ਦੂਰ ਹੈ ਤੋਂ। ਤੇ ਅਮਰੀਕਾ ਵਾਲੇ ਪਾਸੇ ਹੋਏ ਅਮਰੀਕਨ ਫਾਲਸ, ਇਹ ਵੀ ਸਾਨੂੰ ਪਤਾ ਲੱਗਿਆ ਵੀ ਦੋ ਫਾਲ ਆ ਇੱਥੇ ਹੈ ਨਾ। ਤੇ ਬਾਕੀ ਆਉਣ ਵਾਲੇ ਵਲੌਗਸ ਦਿਖਾਵਾਂਗੇ, ਜਿਵੇਂ ਤੁਹਾਨੂੰ ਦੱਸਿਆ ਸੀ ਦੁਬਾਰਾ ਚੱਕਰ ਲਾਉਣਾ ਹੀ ਹੈਗਾ ਤੇ ਇੱਧਰ ਆਉਣਾ ਹੀ ਹੈ। ਅੱਜ ਤਾਂ ਜਸਟ ਮਤਲਬ ਪਹਿਲਾ ਪਹਿਲਾ ਦਿਨ ਹੈ, ਜਿਵੇਂ ਸਿਰਫ ਬਰਥਡੇ ਵਾਸਤੇ ਆਏ ਸੀ ਤੇ ਜਾਂ ਫਿਰ ਵੈਸੇ ਨਵੇਂ ਨਵੇਂ। ਖੁਸ਼ੀ, ਬਰਥਡੇ ਵਧੀਆ ਰਿਹਾ?
ਬਹੁਤ ਵਧੀਆ ਰਿਹਾ।
ਖੁਸ਼ ਹੋ? ਬਿਲਕੁਲ। ਤੇ ਹੁਣ ਅਸੀਂ ਚੱਲੇ ਜੀ ਇੱਥੋਂ ਟੋਰਾਂਟੋ ਵਾਪਸ, ਮੇਰੇ ਖਿਆਲ 'ਚ ਡੇਢ ਘੰਟਾ ਲੱਗ ਜਾਣਾ। ਤੇ ਫਾਇਰ ਵਰਕ ਹੈ ਜਿਹੜਾ ਇੱਥੇ ਹਰ ਰੋਜ਼ ਹੁੰਦਾ, ਮੈਂ ਤੁਹਾਨੂੰ ਦੱਸਦਾ। ਤੇ ਦਸ ਵਜੇ ਕਹਿੰਦੇ ਹਨ, ਇਹਦੇ ਲਈ ਵੇਟ ਕਰਨਾ ਪੈਂਦਾ ਤੁਹਾਨੂੰ ਰਾਤ ਦਾ।
ਹਾਂਜੀ ਹਾਂਜੀ।
ਰਾਤ ਦੇ ਦਸ ਵਜੇ ਰੋਜ਼ ਫਾਇਰ ਵਰਕ ਹੁੰਦਾ ਸਮਰ ਸਮਰ ਦੇ ਟਾਈਮ।
ਅਸੀਂ ਵੀ ਇਹਦਾ ਹੀ ਵੇਟ ਕਰ ਰਹੇ ਸੀ ਹੁਣ ਤੱਕ।
ਹਾਂਜੀ, ਅਸੀਂ ਵੀ ਸੋਚ ਰਹੇ ਸੀ ਵੀ ਜਿੰਨਾ ਵੀ ਇਹ ਫਾਇਰ ਵਰਕ ਹੈ ਉਹ ਦੇਖ ਕੇ ਜਾਈਏ। ਕਾਫੀ ਸਾਰੇ ਲੋਕ ਇਹਨੂੰ ਦੇਖਣ ਦੇ ਲਈ ਰਾਤ ਦਾ ਮਤਲਬ ਟਾਈਮ ਸਪੈਂਡ ਕਰਦੇ, ਵੇਟ ਕਰਦੇ ਹਨਾ।
ਵੇਟ ਕਰਦੇ ਆ, ਹਾਂਜੀ।
ਤੇ ਬਾਰਾਂ ਵਜੇ ਤਕਰੀਬਨ ਟੋਰਾਂਟੋ ਪਹੁੰਚਾਂਗੇ। ਸੋ ਕੱਲ ਨੂੰ ਹੁਣ ਆਪਾਂ ਟੋਰਾਂਟੋ ਤੋਂ ਹਾਜ਼ਰ ਹੁੰਦੇ ਆ ਜੀ ਨਵਾਂ ਬਲੌਗ ਲੈ ਕੇ ਤੁਹਾਡੇ ਕੋਲ। ਸੋ ਮਿਲਦੇ ਆ ਜੀ ਨਵੇਂ ਬਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।